ਇਸ ਪ੍ਰੋਜੈਕਟ ਦੇ ਵਿੱਚ ਅ, ਜਿਹੜੀਆਂ ਸੌ ਗਰਲਸ ਨੇ, ਉਹਨਾਂ ਨੂੰ ਹਰ ਸਾਲ ਸਿਲੈਕਟ ਕੀਤਾ ਜਾਂਦਾ ਹੈ ਤੇ ਇਹ ਜਿਹੜਾ ਪ੍ਰੋਜੈਕਟ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਹੈ।
ਲੜਕੀਆਂ ਜਿਹੜੀਆਂ ਬਹੁਤ ਜ਼ਿਆਦਾ ਬੈਕਵਰਡ ਸਟੇਟ 'ਚ ਹੈਗੀਆਂ, ਉਹਨਾਂ ਦੀ ਮਦਦ ਕਰ ਰਹੇ ਹੈਗੇ ਆ ਔਰ ਉਹਨਾਂ ਬੱਚਿਆਂ ਦੇ ਟੈਲੈਂਟ ਨੂੰ ਬਾਹਰ ਕੱਢ ਰਹੇ ਆ। ਔਰ ਉਹ ਬੱਚੇ ਜਿਹੜੇ ਹੈਗੇ, ਜਿਹੜੀ ਕੁੜੀਆਂ ਹੈਗੀਆਂ, ਉਹ ਜਾ ਕੇ ਕਿਤੇ ਜਾ ਕੇ ਬਹੁਤ ਜ਼ਿਆਦਾ ਬੜੀਆਂ ਪੋਜੀਸ਼ਨਸ ਤੇ ਪਹੁੰਚਣ ਤੇ ਸਾਨੂੰ ਬੜਾ ਗੁਮਾਨ ਹੋਏਗਾ ਉਸ ਚੀਜ਼ ਦਾ।
ਜਿਹੜਾ ਇਹ punjab ਹੰਡਰਡ ਪ੍ਰੋਜੈਕਟ ਹੈ, ਇਹ ਬਿਲਕੁਲ ਬੇਸਿਕ ਤੋਂ ਤੁਹਾਨੂੰ ਸਾਰਾ ਕੁਝ ਪੜ੍ਹਾ ਕੇ, ਤੁਹਾਨੂੰ ਸਾਰਾ ਐਂਟਰੈਂਸ ਤੁਹਾਡਾ ਕਲੀਅਰ ਕਰਾ ਕੇ, ਤੁਹਾਨੂੰ ਕਾਲਜ ਵਿੱਚ ਪੂਰਾ, ਜਦੋਂ ਤੱਕ ਤੁਸੀਂ ਨਹੀਂ ਸੈਟਲ ਹੁੰਦੇ।
ਪੂਰਾ ਸਾਲ ਆਨਲਾਈਨ ਤਿਆਰੀ ਕਰਾਈ ਜਾਏਗੀ ਤੇ ਇਹ ਤਿਆਰੀ ਜਿਹੜੀ ਆ ਉਹ ਸੋਨੀ ਗੋਇਲ ਜੀ ਖੁਦ ਕਰਵਾਉਣਗੇ, ਜਿਨ੍ਹਾਂ ਨੇ ਪੰਦਰਾਂ ਵਾਰ CAT ਦਾ ਟੈਸਟ ਜਿਹੜਾ ਵਾ ਉਹ ਨੜਿੰਨਵੇਂ ਪਲੱਸ ਪਰਸੈਂਟਾਈਲ ਦੇ ਨਾਲ ਜਿਹੜਾ ਵਾ ਉਹ ਕਲੀਅਰ ਕੀਤਾ ਹੈ।
ਮੈਮ, ਕਿਹੋ ਜਿਹਾ ਲੱਗਿਆ ਅੱਜ ਜੀਐਨਈ ਕਾਲਜ ਦੇ ਵਿੱਚ ਪਹੁੰਚੇ ਹੋ, ਬੱਚਿਆਂ ਨੂੰ ਇੰਸਪਾਇਰ ਕੀਤਾ?
ਬਹੁਤ ਅੱਛਾ ਲੱਗਿਆ ਹੈਗਾ। ਸਨੀ ਗੋਇਲ ਜੀ ਬਹੁਤ ਅੱਛਾ ਕੰਮ ਕਰ ਰਹੇ ਹੈ, ਜਿਹੜਾ ਕੀ ਕਹਿੰਦੇ ਨੇ ਗ- ਲੜਕੀਆਂ ਜਿਹੜੀਆਂ ਬਹੁਤ ਜ਼ਿਆਦਾ ਬੈਕਵਰਡ ਸਟੇਟ 'ਚ ਹੈਗੀਆਂ, ਜਿਨ੍ਹਾਂ ਨੂੰ ਵਿਚਾਰੀਆਂ ਨੂੰ ਪਤਾ ਨਹੀਂ ਔਰ ਉਹਨਾਂ ਕੋਲ ਪੈਸਾ ਵੀ ਨਹੀਂ ਹੈਗਾ ਔਰ ਉਹਨਾਂ ਨੂੰ ਚਾਹੀਦਾ ਹੈਗਾ, ਉਹਨਾਂ ਦੀ ਮਦਦ ਕਰ ਰਹੇ ਹੈਗੇ ਆ ਔਰ ਉਹਨਾਂ ਬੱਚਿਆਂ ਦੇ ਟੈਲੈਂਟ ਨੂੰ ਬਾਹਰ ਕੱਢ ਰਹੇ ਹੈ ਔਰ ਉਹਨਾਂ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਾ ਰਹੇ ਕਿ ਐਮ ਬੀ ਏ ਕਰਾ ਦੇਣ, ਹੋਰ ਕਰ ਦੇਣ। ਔਰ ਇਹ ਚੀਜ਼ ਜਿਹੜੀ ਹੈਗੀ ਹੈ, ਬਹੁਤ ਬੜੀ ਚੀਜ਼ ਹੈ ਜਿਹਨੂੰ ਉਹ ਕਰ ਰਹੇ ਹੈ। ਮੈਂ ਚਾਹੁੰਦੀ ਹਾਂ ਕਿ ਉਹ ਅੱਗੇ ਅੱਗੇ ਹੋਰ ਵਧੇ ਔਰ ਉਹ ਬੱਚੇ ਜਿਹੜੇ ਹੈਗੇ, ਜਿਹੜੀ ਕੁੜੀਆਂ ਹੈਗੀਆਂ, ਉਹ ਜਾ ਕੇ ਕਿਤੇ ਜਾ ਕੇ ਬਹੁਤ ਜ਼ਿਆਦਾ ਬੜੀਆਂ ਪੋਜੀਸ਼ਨਸ ਤੇ ਪਹੁੰਚਣ ਤੇ ਸਾਨੂੰ ਬੜਾ ਗੁਮਾਨ ਹੋਏਗਾ ਉਸ ਚੀਜ਼ ਦਾ।
ਅ, ਦੇਖਿਆ ਜਾਂਦਾ ਮੈਮ, ਗਰਲਸ ਦੀ ਜੇ ਸਪੈਸ਼ਲ ਗੱਲ ਕਰੀਏ ਤਾਂ ਇਹੀ ਹੁੰਦਾ ਕਿ ਪਲੱਸ ਟੂ ਕਰਾ ਦਿਓ, ਦਸ ਟੈਂਥ ਕਰਾ ਦਿਓ, ਉਸ ਤੋਂ ਬਾਅਦ ਇਹਨਾਂ ਨੂੰ ਵਿਆਹ ਦਿਓ। ਇਸ ਤਰ੍ਹਾਂ ਦਾ ਵੀ ਲੱਗ ਰਿਹਾ ਕਿ ਉਹ ਚੀਜ਼ਾਂ ਹੁਣ ਖਤਮ ਹੁੰਦੀਆਂ ਜਾ ਰਹੀਆਂ?
ਉਹ ਖਤਮ ਹੋ ਰਹੀਆਂ। ਜਿਹੜੇ ਲੋਕ ਨਹੀਂ ਖਤਮ ਕਰ ਰਹੇ, ਉਹ ਗਲਤ ਕੰਮ ਕਰ ਰਹੇ ਹੈ। ਜਿਹੜੇ ਮਾਪੇ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ, ਅਜੇ ਬਹੁਤ ਹੈਗੇ ਆ, ਅਜੇ ਇਸ ਤਰ੍ਹਾਂ ਦੇ ਬਹੁਤ ਥੋੜੇ ਮਾਪੇ ਹੈ ਜਿਹੜੇ ਬੱਚਿਆਂ ਨੂੰ, ਕੁੜੀਆਂ ਨੂੰ ਅੱਗੇ ਜਾਣ ਦਿੰਦੇ ਹੈ। ਜ਼ਿਆਦਾ ਜਿਹੜੀ ਮੈਜੋਰਿਟੀ ਸਾਡੇ ਹਿੰਦੁਸਤਾਨ 'ਚ ਹੈਗੀ ਹੈ, ਉਹ ਇਹੋ ਜਿਹੀ ਹੋਈ ਹੈ ਕਿ ਕੁੜੀਆਂ ਨੂੰ ਦਸ ਬਾਰ੍ਹਵੀਂ ਬੀਏ ਕਰਾਓ ਤੇ ਵਿਆਹ ਕਰ ਦਿਓ, ਜਿਹੜੀ ਚੀਜ਼ ਬਹੁਤ ਗਲਤ ਹੈ।
ਹਾਂ, ਤੁਸੀਂ ਵੀ ਦੱਸਿਆ ਹਾਂ ਤੁਸੀਂ ਵੀ ਦੱਸਿਆ ਮੈਮ, ਮੇਰੀ ਵੀ ਲਾਈਫ ਜੋ ਲਾਈਫ ਹਿਸਟਰੀ ਹੈ ਇਸ ਤਰ੍ਹਾਂ ਦੀ ਹੈ ਕੁਝ, ਉਹ ਕੀ ਸੀ, ਮਾੜਾ ਜਿਹਾ ਦੱਸੋ।
ਨਹੀਂ, ਮੇਰੀ ਲਾਈਫ ਹਿਸਟਰੀ ਇਸ ਤਰ੍ਹਾਂ ਦੀ ਨਹੀਂ ਹੈਗੀ, ਕੋਈ ਬੈਕਵਰਡ ਵਾਲੀ ਨਹੀਂ ਹੈਗੀ ਮੇਰੀ ਲਾਈਫ ਹਿਸਟਰੀ। ਮੇਰੀ ਇਸ ਤਰ੍ਹਾਂ ਦੀ ਕੋਈ ਲਾਈਫ ਨਹੀਂ ਹਿਸਟਰੀ ਹੈਗੀ। ਮੈਂ ਤਾਂ ਕੀ ਕਹਿੰਦੇ ਨੇ ਇੱਕ ਬਿਜ਼ਨਸ ਕਲਾਸ 'ਚ ਆਈ ਹਾਂ, ਮਤਲਬ ਸਰਵਿਸ ਕਲਾਸ 'ਚੋਂ। ਮੈਂ ਸਰਵਿਸ ਕਲਾਸ ਦੀ ਬੱਚਾ ਵਾਂ, ਮੈਂ ਬਿਜ਼ਨਸ ਕਲਾਸ ਦਾ ਬੱਚਾ। ਪਾਕਿਸਤਾਨ ਤੋਂ ਆਏ ਸੀ, ਬੜੀਆਂ ਤਕਲੀਫਾਂ ਸਹੀਆਂ ਹੋਈਆਂ ਬਚਪਨ ਦੇ ਵਿੱਚ, ਬੜਾ ਕੁਛ ਹੈ। ਕੋਠੀਆਂ 'ਚ ਰਹਿਣ ਵਾਲੇ, ਕਿ ਮੇਰੇ ਫਾਦਰ ਬੜੇ ਵੱਡੀ ਪੋਜੀਸ਼ਨ ਦੇ ਸੀ। ਉਸ ਤੋਂ ਬਾਅਦ ਮੈਂ ਅਹ, ਕੀ ਕਹਿੰਦੇ ਨੇ, ਛੋਟੇ ਛੋਟੇ ਘਰਾਂ 'ਚ ਵੀ ਰਹੀ ਹੋਈ ਹਾਂ, ਗੁਜ਼ਾਰੇ ਕੀਤੇ ਹੋਏ, ਪਰ ਮੈਂ ਕਦੀ ਫੀਲ ਨਹੀਂ ਕੀਤਾ ਇਹਨਾਂ ਚੀਜ਼ਾਂ ਨੂੰ, ਮੈਂ ਕਦੀ ਫੀਲ ਨਹੀਂ ਕੀਤਾ। ਲੁਧਿਆਣੇ ਦੇ ਵਿੱਚ ਵੀ ਮੇਰੀ ਸ਼ਾਦੀ ਜਿਹੜੀ ਹੋਈ ਸੀ, ਮੈਂ ਮੇਰਾ ਨਾਨਾ ਵੀ ਆਕਸਫੋਰਡ ਦਾ ਪੜ੍ਹਿਆ ਹੋਇਆ ਸੀ। ਸੋ ਮੇਰੀ ਸਾਰੀ ਫੈਮਿਲੀ ਬੜੀ ਐਜੂਕੇਟਿਡ ਫੈਮਿਲੀ ਸੀਗੀ। ਸਾਡੀ ਫੈਮਿਲੀ ਦੇ ਵਿੱਚ ਕੋਈ ਐਜੂਕੇਸ਼ਨ ਵਾਲੀ ਗੱਲ ਨਹੀਂ ਸੀ ਔਰ ਬੜਾ ਫਾਰਵਰਡ ਸੀ। ਲੁਧਿਆਣਾ ਬੜਾ ਬੈਕਵਰਡ ਸ਼ਹਿਰ ਸੀਗਾ। ਮੇਰੇ ਹਸਬੰਡ ਨੇ ਵੀ ਆਕਸਫੋਰਡ ਹੀ ਜਾਣਾ ਸੀਗਾ ਪੜ੍ਹਨ ਅੱਗੇ, ਪੀ ਐਚ ਡੀ ਕਰਨ ਵਾਸਤੇ, ਤੇ ਮੇਰੀ ਉਸ ਚੱਕਰ 'ਚ ਹੀ ਸ਼ਾਦੀ ਹੋਈ ਸੀ ਇੱਥੇ। ਤੇ ਉਹਨਾਂ ਨੇ ਕੀ ਕਹਿੰਦੇ ਨੇ, ਮੇਰੇ ਪ- ਉਹ ਇਕੱਲੇ ਇਕੱਲੇ ਲੜਕੇ ਸੀ ਤੇ ਮਾਤਾ ਜੀ ਪਿਤਾ ਜੀ ਰੋਂਦੇ ਸੀ, ਤੇ ਮੈਂ ਫਿਰ ਉਹਨਾਂ ਨੂੰ ਹੀ ਮਨਾਇਆ ਕਿ ਨਾ ਜਾਓ, ਉਹ ਵਿਚਾਰੇ ਇਕੱਲੇ ਹੈ। ਸੋ ਇਹ ਚੀਜ਼ਾਂ ਹੁੰਦੀਆਂ ਲਾਈਫ ਦੇ ਵਿੱਚ ਹੁੰਦੀਆਂ, ਕਈ ਚੀਜ਼ਾਂ ਸਹਿਣੀਆਂ ਪੈਂਦੀਆਂ, ਕਈ ਚੀਜ਼ ਤੁਸੀਂ ਕਿਸੇ ਤਰ੍ਹਾਂ ਦੇ ਜੀਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦਾ ਤਾਂ ਕਰਦੇ ਹੋ, ਇਹ ਕੋਈ ਗਲਤ ਗੱਲ ਨਹੀਂ ਹੈਗੀ, ਪਰ ਆਪਣੇ ਆਪ ਨੂੰ ਉਠਾਉਣਾ ਆਪਣੇ ਹੱਥ 'ਚ ਹੁੰਦਾ।
ਜੀ।
ਮੈਮ, ਬੱਚੇ ਨਾਲ ਮਿਲੇ ਹੋ, ਬੱਚਿਆਂ ਦਾ ਵੀ ਹੌਸਲਾ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਬੜਾ ਅੱਛਾ ਲੱਗਿਆ ਹੈ। ਕੁੜੀਆਂ ਨੇ ਜੋ ਕੁਛ ਉੱਤੇ ਕਿਹਾ ਹੈਗਾ ਕਿ ਕਿਸ ਤਰ੍ਹਾਂ ਉਹ ਕਰਨਾ ਚਾਹੁੰਦੀਆਂ, ਕਿਸ ਤਰ੍ਹਾਂ ਉਹਨਾਂ ਨੂੰ ਸਪੋਰਟ ਮਿਲੀ ਹੈ ਆਪਣੇ ਘਰ ਤੋਂ, ਉਹ ਬੜੀ ਅੱਛੀ ਗੱਲ ਹੈ, ਬੜਾ ਅੱਛਾ।
ਕਿਉਂਕਿ ਹ- ਹਰ ਇੱਕ ਸਟੂਡੈਂਟ ਨੇ ਆਪਣੀ ਹਿਸਟਰੀ ਦੱਸੀ ਵੀ ਅਸੀਂ ਇਸ ਤਰ੍ਹਾਂ, ਵੀ ਸਾਡੇ ਪੇਰੈਂਟਸ ਇਸ ਤਰ੍ਹਾਂ ਸੋਚਦੇ ਸੀ। ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਲਈ, ਖਾਸ ਕਰ ਕੁੜੀਆਂ ਦੇ ਲਈ ਇਸ ਤਰ੍ਹਾਂ ਸੋਚਦੇ ਵੀ ਘੱਟ ਪੜ੍ਹਾਇਆ ਜਾਵੇ?
ਮੈਂ ਉਹਨਾਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੀ ਕਿ ਉਹਨਾਂ ਨੂੰ ਇਹ ਸੋਚ ਬੰਦ ਕਰ ਦੇਣੀ ਚਾਹੀਦੀ ਹੈ। ਇਹ ਸੋਚ ਬੜੀ ਗੰਦੀ ਸੋਚ ਹੈ ਔਰ ਬੱਚਿਆਂ ਨੂੰ, ਕੁੜੀਆਂ ਨੂੰ ਮੁੰਡਿਆਂ ਤੋਂ ਵੀ ਉੱਪਰ ਜਾਣ ਦੇਣਾ ਚਾਹੀਦਾ ਹੈ। ਉਹ ਆਪਣੇ ਹੌਸਲੇ ਤੇ ਜਦ ਬੱਚੇ ਜਾ ਸਕਦੇ ਹੈ, ਉਹਨਾਂ ਨੂੰ ਜਾਣ ਦੇਣ ਔਰ ਪੋਜੀਸ਼ਨਾਂ ਲੈਣ, ਤੇ ਉਦੋਂ ਫਿਰ ਜਦ ਕੁੜੀਆਂ ਪਹੁੰਚ ਜਾਣਗੀਆਂ ਨਾ, ਤੇ ਤੁਸੀਂ ਜਿਹੜੇ ਮਾਂ-ਬਾਪ ਹੋ ਨਾ, ਜਿਹੜੇ ਕਹਿੰਦੇ ਹੋ ਨਹੀਂ ਕਰਨਾ, ਨਹੀਂ ਕਰਨਾ, ਤੇ ਤੁਹਾਡੇ ਹੀ ਦਿਮਾਗ ਨਾਲ ਸਿਰ ਉੱਚਾ ਹੋ ਜਾਏਗਾ।
ਅ, punjab ਹੰਡਰਡ ਨੂੰ ਕੀ ਕਹੋਗੇ ਕਿ ਅ, ਵਧੀਆ ਕਿਸ ਤਰ੍ਹਾਂ ਦਾ ਉਪਰਾਲਾ ਕਰ ਰਹੇ?
ਨਹੀਂ, ਉਹ ਬਹੁਤ ਅੱਛਾ ਉਪਰਾਲਾ ਕਰ ਰਹੇ ਹੈ। ਉਹ ਇਸ ਤਰ੍ਹਾਂ ਦੀਆਂ ਲੜਕੀਆਂ ਨੂੰ ਜਿਹੜਾ ਹੈਗਾ ਉੱਚਾ ਲਿਜਾ ਰਹੇ, ਜਿਹੜੇ ਵਿਚਾਰੀਆਂ ਅਫੋਰਡ ਨਹੀਂ ਕਰ ਸਕਦੀਆਂ, ਉਹਨਾਂ ਦਾ ਕਰ ਰਹੇ ਹੈ। ਇਹ ਬਹੁਤ ਮਹਾਨ ਚੀਜ਼ ਹੈ, ਜਿਹੜੀ ਚੀਜ਼ ਨੂੰ ਬਹੁਤ ਕੰਮ ਤਾਰੀਫ ਲਾਇਕ ਹੈ।
ਨਾਲੇ ਮੈਮ, ਵੱਡੀ ਗੱਲ ਕਿ ਕੋਈ ਪੈਸਾ ਨਹੀਂ ਲੈ ਰਹੇ ਇਹਦੇ ਵਿੱਚ, ਬਿਲਕੁਲ FREE ਕਰਾ ਰਹੇ ਆ, ਨਾਲੇ ਹੰਡਰਡਸ ਕੁੜੀਆਂ punjab ਦੇ ਵੱਖੋ ਵੱਖਰੇ ਸ਼ਹਿਰਾਂ ਚੋਂ ਆਈਆਂ ਨੇ।
ਹਾਂ ਬਿਲਕੁਲ, ਇਹਦੇ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਬਹੁਤ ਅੱਛਾ ਕੰਮ ਕਰ ਰਹੇ ਹੈ ਔਰ ਅੱਗੋਂ ਅਸੀਂ ਸਾਡੀਆਂ ਤਾਂ ਇਹੀ ਵਿਸ਼ੇਸ਼ ਹੈ ਕਿ ਹੋਰ ਵੀ ਅੱਛਾ ਕਰਨ ਔਰ ਨਾਲ ਇੰਜੀਨੀਅਰਿੰਗ ਕਾਲਜ ਉਹਨਾਂ ਦੀ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਹੈਲਪ ਇੱਥੇ ਕਰ ਰਿਹਾ ਹੈਗਾ ਕਰਵਾਉਣ ਵਾਸਤੇ। ਜਿਹੜੀ ਚੀਜ਼ ਹੈ ਬਹੁਤ ਅੱਛੀ ਹੈ, ਬਹੁਤ।
ਮੈਮ, ਸਾਡੇ ਵਿਊਅਰਸ ਨੂੰ ਕੋਈ ਸੁਨੇਹਾ?
ਮੈਂ ਵੀਅਰਸ ਨੂੰ ਇਹੀ ਕਹਾਂਗੀ ਕਿ ਜਿਹੜੇ ਮਾਪੇ ਦੀ ਸੋਚ ਇੱਦਾਂ ਦੀ ਹੈ ਕਿ ਜਿਹੜੇ ਕੁੜੀਆਂ ਨੂੰ ਅੰਦਰ ਦਬਾ ਕੇ ਬੈਠੇ ਹੋਏ ਆ, ਉਹ ਸੋਚ ਨੂੰ ਬੰਦ ਕਰਨ ਔਰ ਆਪਣੇ ਆਪ ਨੂੰ ਖੁੱਲ੍ਹੀ ਸੋਚ ਕਰਕੇ ਆਪਣੀ ਕੁੜੀਆਂ ਨੂੰ ਅੱਗੇ ਲੈ ਕੇ ਜਾਣ ਔਰ ਪੜ੍ਹਾਉਣ।
ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਕੀ ਨਾਮ?
ਅ, ਮੇਰਾ ਨਾਮ ਹੈ ਜੀ ਸੋਨੀ ਗੋਇਲ।
ਅ, ਸਰ, ਕੈਟ ਤੇ ਅ, punjab ਹੰਡਰਡ ਕੀ ਹੈ, ਜੋ ਬਹੁਤ ਚੰਗਾ ਉਪਰਾਲਾ ਜਿਹੜਾ ਕਰ ਰਹੇ ਹੋ ਤੁਸੀਂ, ਕੀ ਚੀਜ਼ ਹੈ ਇਹ?
ਅ, punjab ਹੰਡਰਡ ਦੇਖੋ ਜੀ, ਇੱਕ ਉਪਰਾਲਾ ਹੈ ਜਿਹਦੇ ਵਿੱਚ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਅ, punjab ਨੂੰ ਸੌ ਤੋਂ ਜ਼ਿਆਦਾ ਵਿਮਨ ਸੀਈਓਜ਼, ਕਾਰਪੋਰੇਟ ਲੀਡਰਸ ਜਿਹੜਾ ਹੈ, ਉਹ ਦੇਣ ਦਾ ਉਪਰਾਲਾ ਹੈ। ਇਸ ਪ੍ਰੋਜੈਕਟ ਦੇ ਵਿੱਚ ਅ, ਜਿਹੜੀਆਂ ਹੰਡਰਡ girls ਨੇ, ਉਹਨਾਂ ਨੂੰ ਹਰ ਸਾਲ ਸਿਲੈਕਟ ਕੀਤਾ ਜਾਂਦਾ ਹੈ ਕੈਟ ਕੋਚਿੰਗ ਦੇ ਲਈ। ਜਿਹੜੀ ਕੈਟ ਕੋਚਿੰਗ ਹੁੰਦੀ ਹੈ, ਯੂਜ਼ਲੀ ਅਸੀਂ ਦੇਖਦੇ ਹਾਂ ਉਹ ਪੰਜਾਹ ਸੱਠ ਹਜ਼ਾਰ ਰੁਪਇਆ ਲੱਗਦਾ ਹੈ, ਹਰ ਇੱਕ ਬੱਚਾ ਅਫੋਰਡ ਨਹੀਂ ਕਰ ਪਾਉਂਦਾ। ਖਾਸ ਕਰਕੇ ਸਾਡੇ ਬੱਚੇ ਜਿਹੜੇ ਇਕਨੋਮਿਕ ਵੀਕਰ ਸੈਕਸ਼ਨ ਤੋਂ ਨੇ, ਉਹਨਾਂ ਦੇ ਕੋਲ ਇੰਨਾ ਸਮਰੱਥ ਨਹੀਂ ਹੁੰਦਾ ਕਿ ਉਹ ਕੈਟ ਦੀ ਤਿਆਰੀ ਵਾਸਤੇ ਸੋਚ ਸਕਣ, ਐਮ ਬੀ ਏ ਵਾਸਤੇ ਸੋਚ ਸਕਣ, ਪਰ ਉਹਨਾਂ ਦੇ ਅੰਦਰ ਸਕਿੱਲ ਹੁੰਦੀ ਹੈ, ਉਹਨਾਂ ਦੇ ਅੰਦਰ ਪ੍ਰਤਿਭਾ ਹੁੰਦੀ ਹੈ, ਉਹਨਾਂ ਦੇ ਅੰਦਰ ਕੁਝ ਕਰਨ ਦਾ ਜਜ਼ਬਾ ਹੁੰਦਾ ਹੈ। ਤਾਂ ਅਸੀਂ ਇਸ ਤਰ੍ਹਾਂ ਦੇ ਸੌ ਸੁਪਨਿਆਂ ਨੂੰ ਸਾਕਾਰ ਕਰਨ ਦਾ ਜਿਹੜਾ ਟੀਚਾ ਲੈਤਾ ਹੈ punjab ਹੰਡਰਡ, ਉਹਦੇ ਵਿੱਚ ਤੁਹਾਨੂੰ ਕੋਈ ਬੱਚੀ ਇਸ ਤਰ੍ਹਾਂ ਦੀ ਜਾਣਦੇ ਹੋ ਤੁਸੀਂ, ਉਹਨੂੰ ਜ਼ਰੂਰ ਇਸ ਨੂੰ ਰਿਕਮੈਂਡ ਕਰੋ। punjab ਹੰਡਰਡ ਡਾਟ ਕਾਮ ਤੇ ਜਾ ਕੇ ਜਾਂ ਇਹ ਕਿਊ ਆਰ ਕੋਡ ਜਿਹੜਾ ਇਹਨੂੰ ਸਕੈਨ ਕਰਕੇ ਜਿਹੜਾ ਤੁਸੀਂ ਅ, ਅ, ਬੱਚੇ ਨੂੰ ਇਨਰੋਲ ਕਰਾ ਸਕਦੇ ਹੋ। ਇਹ ਅੱਠ ਮਹੀਨੇ ਦੀ ਜਿਹੜੀ ਕੋਚਿੰਗ ਬੱਚੇ ਦੀ ਚੱਲੇਗੀ, ਚਾਰ ਮਹੀਨੇ ਉਹਨੂੰ ਕੈਟ ਦੀ ਤਿਆਰੀ ਕਰਾਵਾਂਗੇ, ਦੋ ਮਹੀਨੇ ਸਿੰਬੋਇਸਿਸ ਦਾ ਐਗਜ਼ਾਮ ਤੇ ਜ਼ੇਵੀਅਰ ਦਾ ਐਗਜ਼ਾਮ ਤੇ ਦੋ ਮਹੀਨੇ ਉਹਨਾਂ ਦੀ ਇੰਟਰਵਿਊ ਦੀ ਤਿਆਰੀ ਹੋਏਗੀ। ਤੇ ਇਹ ਜਿਹੜਾ ਪ੍ਰੋਜੈਕਟ ਹੈ ਉਹ ਬਿਲਕੁਲ ਫ੍ਰੀ ਆਫ ਕਾਸਟ ਹੈ। ਇਹਦੇ ਵਿੱਚ ਸਾਡੇ ਅ, ਬਹੁਤ ਸਾਰੇ ਪਾਰਟਨਰ ਸਾਨੂੰ ਸਪੋਰਟ ਕਰ ਰਹੇ ਹੈਗੇ ਨੇ, ਜਿਵੇਂ ਕਿ ਕ੍ਰੈਮਿਕਾ ਗਰੁੱਪ। ਤੇ ਅੱਜ ਓਰੀਐਂਟੇਸ਼ਨ ਪ੍ਰੋਗਰਾਮ ਹੋਇਆ ਇੱਥੇ ਅ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ, ਜਿੱਥੇ ਆਪਾਂ ਅੱਜ ਖੜੇ ਹਾਂ, ਉਹਦੇ ਵਿੱਚ ਮੈਡਮ ਰਜਨੀ ਬੈਕਟਰ, ਕ੍ਰੈਮਿਕਾ ਦੇ ਜੋ ਫਾਊਂਡਰ ਨੇ, ਉਹ ਉਹ ਆਏ ਤੇ ਮੈਡਮ ਮਨਦੀ- ਅ, ਮਨਦੀਪ ਕੌਰ ਟਾਂਗਰਾ, ਆਪਣੇ ਪੰਜਾਬ ਦੇ ਵਿੱਚ ਜਾਣਿਆ ਮਾਨਿਆ ਨਾਮ ਤੇ ਮੈਡਮ ਅ, ਸਾਕਸ਼ੀ ਸਾਹਨੀ ਅ, ਦੇ ਥਾਂ ਤੇ ਮੈਡਮ ਕ੍ਰਿਤਿਕਾ ਗੋਇਲ ਅ, ਉਹ ਵੀ ਇੱਥੇ ਪਹੁੰਚੇ ਤੇ ਉਸ ਤੋਂ ਇਲਾਵਾ ਸੌ ਤੋਂ ਵੱਧ ਬੱਚੀਆਂ ਨੇ ਇੱਥੇ ਆਪਣੀ ਹਾਜ਼ਰੀ ਲਗਵਾਈ ਤੇ ਅੱਜ ਦਾ ਓਰੀਐਂਟੇਸ਼ਨ ਪ੍ਰੋਗਰਾਮ ਜੁਆਇਨ ਕੀਤਾ ਤੇ ਆਪਣਾ ਜਿਹੜਾ CAT ਦਾ ਰਸਤਾ ਹੈ ਉਹ ਸ਼ੁਰੂ ਕੀਤਾ ਹੈ। ਹਜੇ ਵੀ ਜਿਹੜੇ ਕੋਈ ਬੱਚੇ ਨੇ ਉਹ ਜੁਆਇਨ ਕਰਨਾ ਚਾਹੁੰਦੇ ਆ, ਸਾਡੇ ਕੋਲੇ ਕੁਝ ਸੀਟਸ ਅਵੇਲੇਬਲ ਹੈਗੀਆਂ ਨੇ, ਉਹ ਇਸ ਮਿਸ਼ਨ ਦਾ, ਇਸ ਪ੍ਰੋਜੈਕਟ ਦਾ ਹਿੱਸਾ ਬਣ ਸਕਦੇ ਨੇ।
ਸਰ, ਕਿੰਨੇ ਕੇ ਸਮੇਂ ਤੋਂ ਜਿਹੜਾ ਇਹ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਇਹ ਪ੍ਰੋਜੈਕਟ ਪਿਛਲੇ ਸਾਲ ਸ਼ੁਰੂ ਕੀਤਾ ਗਿਆ। ਉਸ ਤੋਂ ਪਿਛਲੇ ਸਾਲ ਇਹਦਾ ਪਾਇਲਟ ਪ੍ਰੋਜੈਕਟ ਹੋਇਆ ਸੀ। ਪਿਛਲੇ ਸਾਲ ਅਸੀਂ ਇਹ ਪ੍ਰੋਜੈਕਟ ਬਠਿੰਡਾ ਦੇ ਵਿੱਚ ਲਾਂਚ ਕੀਤਾ ਤੇ ਉਸ ਤੋਂ ਬਾਅਦ ਇਹ ਪ੍ਰੋਜੈਕਟ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਬੱਚਿਆਂ ਨੇ ਜੁਆਇਨ ਕੀਤਾ। ਤੇ ਪਿਛਲੇ ਸਾਲ ਮੈਂ ਦੱਸਣਾ ਚਾਹੂੰਗਾ ਕਿ ਤਿੰਨ ਬੱਚੀਆਂ ਆਈਆਈਐਮ ਸਿੰਬੋਇਸਿਸ ਤੇ ਦਿੱਲੀ ਸਕੂਲ ਆਫ ਇਕਨੋਮਿਕਸ ਦੇ ਵਿੱਚ ਉਹਨਾਂ ਦਾ ਸਿਲੈਕਸ਼ਨ ਵੀ ਹੋਇਆ ਤੇ ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਉਹ ਬੱਚੀਆਂ ਆਉਣ ਵਾਲੇ ਬੈਚਿਸ ਲਈ ਇਨਸਪੀਰੇਸ਼ਨ ਬਣੀਆਂ ਨੇ।
ਪੰਜਾਬ ਦੇ ਵਿੱਚੋਂ ਕਿਹੜੇ-ਕਿਹੜੇ ਸ਼ਹਿਰਾਂ ਚੋਂ ਸਟੂਡੈਂਟਸ ਜਿਹੜੇ ਨੇ ਪਹੁੰਚੇ ਤੁਹਾਡੇ ਕੋਲ, ਐਡਮਿਸ਼ਨਾਂ ਲਿੱਤੀਆਂ?
ਅ, ਦੇਖੋ, ਅੱਜ ਪੰਜਾਬ ਦੇ ਪਠਾਨਕੋਟ ਤੋਂ ਬੱਚੇ ਆਏ ਨੇ, ਫਾਜ਼ਿਲਕਾ ਤੋਂ, ਬਠਿੰਡਾ ਤੋਂ, ਚੰਡੀਗੜ੍ਹ ਤੋਂ, ਪੰਜਾਬ ਦੇ ਹਰ ਖੇਤਰ ਤੋਂ ਜਿਹੜੇ ਬੱਚੇ ਨੇ ਉਹ ਆਏ ਤੇ ਉਹਨਾਂ ਨੇ ਇੱਥੇ ਆਪਣਾ ਓਰੀਐਂਟੇਸ਼ਨ ਪ੍ਰੋਗਰਾਮ ਸ਼ੁਰੂ ਕੀਤਾ ਤੇ ਆਪਣੀ ਐਮਬੀਏ ਦੀ ਜਰਨੀ ਉਹ ਸ਼ੁਰੂ ਕਰ ਰਹੇ ਨੇ।
ਸਰ, ਲਾਸਟ ਕਿਸ ਤਰ੍ਹਾਂ ਜੇ ਜੁੜਨਾ ਹੋਵੇ, ਜਿਵੇਂ ਤੁਸੀਂ ਦੱਸਿਆ ਸਕੈਨ ਕਰਕੇ, ਇੱਕ ਵਾਰੀ ਉਹ ਬਰੀਫ ਕਰ ਦਿਓ, ਕਿਉਂਕਿ ਬਹੁਤ ਸਾਰੇ ਬੱਚੇ ਨੇ ਜੋ ਪੜ੍ਹਨਾ ਚਾਹੁੰਦੇ ਨੇ, ਨਹੀਂ ਪੜ੍ਹ ਸਕਦੇ, ਅਫੋਰਡ ਨਹੀਂ ਕਰ ਪਾਉਂਦੇ, ਪੇਰੈਂਟਸ ਨਹੀਂ ਕਰ ਪਾਉਂਦੇ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਜੁੜਨ?
ਜੋ ਵੀ ਬੱਚੇ CAT ਦੀ ਤਿਆਰੀ ਕਰਨਾ ਚਾਹੁੰਦੇ ਨੇ, ਅ, ਕਿਸੇ ਵੀ ਉਹ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ, ਤਾਂ ਉਹ ਅ, ਇਸ ਪ੍ਰੋਜੈਕਟ ਦੇ ਵਿੱਚ ਐਮਬੀਏ ਦੀ ਤਿਆਰੀ ਲਈ ਜੁੜ ਸਕਦੇ ਨੇ। ਇਹਦੇ ਵਿੱਚ ਸੌ ਬੱਚਿਆਂ ਨੂੰ ਸਿਲੈਕਟ ਕੀਤਾ ਜਾਏਗਾ ਤੇ ਉਹਨਾਂ ਦੀ ਕੋਈ ਫੀਸ ਨਹੀਂ ਹੈ। ਇੱਕ ਛੋਟਾ ਜਿਹਾ ਐਂਟਰੈਂਸ ਟੈਸਟ ਤੇ ਇੰਟਰਵਿਊ ਦਾ ਪਾਰਟ ਦੇ ਕੇ ਉਹ ਇਸ ਪ੍ਰੋਸੈਸ ਦੇ ਵਿੱਚ, ਇਸ ਪ੍ਰੋਜੈਕਟ ਦੇ ਵਿੱਚ ਆਪਣਾ ਜਿਹੜਾ ਹੈ ਪੰਜੀਕਰਨ ਕਰਾ ਸਕਦੇ ਨੇ। ਜਦੋਂ ਤੱਕ ਸੌ ਸੀਟਸ ਹੈ, ਉਦੋਂ ਤੱਕ ਐਡਮਿਸ਼ਨ ਓਪਨ ਹੈ, ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣੀ ਇੱਕ ਸੀਟ ਜਿਹੜੀ ਹੈ ਉਹ ਲੈ ਸਕਦੇ ਹੋ।
ਠੀਕ ਹੈ, ਕੋਈ ਵੈਬਸਾਈਟ ਵਗੈਰਾ ਜਿਸ ਤੇ?
ਹਾਂ ਜੀ, punjab hundred dot com ਜਿਹੜੀ ਵੈਬਸਾਈਟ ਹੈਗੀ ਹੈ, ਉਸ ਤੇ ਬੱਚੇ ਜਾ ਕੇ ਜਿਹੜਾ ਹੈਗਾ ਉਹ ਰਜਿਸਟਰ ਕਰ ਸਕਦੇ ਨੇ, punjab hundred dot com, ਜਾਂ ਉਹ ਸਕੈਨ ਕਰ ਸਕਦੇ ਨੇ ਕਿਊ ਆਰ ਕੋਡ।
ਹਾਂਜੀ, punjab ਹੰਡਰਡ ਦਾ ਜੋ ਮਿਸ਼ਨ ਸ਼ੁਰੂ ਕੀਤਾ ਗਿਆ ਹੈ, ਇਹਦਾ ਮੇਨ ਸਾਡਾ ਉਦੇਸ਼ ਇਹੀ ਹੈ, ਪੰਜਾਬ ਦੀਆਂ ਸੌ ਲੜਕੀਆਂ ਨੂੰ CAT ਦੀ ਫ੍ਰੀ ਕੋਚਿੰਗ ਦੇ ਕੇ ਹਿੰਦੁਸਤਾਨ ਦੇ ਜਿਹੜੇ ਨਾਮੀ ਗ੍ਰਾਮੀ ਬਿਜ਼ਨਸ ਸਕੂਲ ਹੈ, ਆਈਆਈਐਮ ਸਿੰਬੋਸਿਸ ਪੁਣੇ ਹੋਇਆ, ਦਿੱਲੀ ਸਕੂਲ ਆਫ ਇਕਨੋਮਿਕਸ, ਉਹਨਾਂ ਦੇ ਉੱਥੇ ਐਡਮਿਸ਼ਨ ਕਰਾਈ ਜਾਵੇ। ਔਰ ਐਡਮਿਸ਼ਨ ਹੀ ਨਹੀਂ, ਸਾਡੀ ਕੋਸ਼ਿਸ਼ ਰਹੇਗੀ ਉਸ ਤੋਂ ਬਾਅਦ ਉਹਨਾਂ ਦੀ ਇੰਪਲੋਇਮੈਂਟ ਤੱਕ ਅਸੀਂ ਉਹ ਫੋਲੋ ਕਰੀਏ। ਤੇ ਉਹਦੇ ਵਿੱਚ ਅੱਜ ਸਾਡਾ ਦੂਜਾ ਸਾਲ ਹੈ। ਪਹਿਲੇ ਸਾਲ ਦੇ ਵਿੱਚ ਸਾਡੇ ਤਿੰਨ ਬੱਚੇ ਸਿਲੈਕਟ ਹੋਏ ਆ। ਇੱਕ ਬੱਚਾ ਆਈਆਈਐਮ ਸਿਰਮੌਰ ਗਿਆ, ਦੂਜਾ ਬੱਚਾ ਦਿੱਲੀ ਸਕੂਲ ਆਫ ਇਕਨੋਮਿਕਸ ਗਿਆ ਔਰ ਇੱਕ ਬੱਚਾ ਪੁਣੇ ਸਿੰਬੋਸਿਸ ਮੇਨ ਦੇ ਵਿੱਚ ਗਿਆ। ਤੇ ਐਤਕੀ ਸੈਕੰਡ ਈਅਰ ਜੋ ਬੱਚੇ ਸਿਲੈਕਟ ਕੀਤੇ ਆ, ਉਹਨਾਂ ਨੂੰ ਅਸੀਂ ਅਥਾਰਟੀ ਲੈਟਰ ਦੇਣ ਦੇ ਲਈ, ਸੈਂਕਸ਼ਨ ਲੈਟਰ ਦੇਣ ਦੇ ਲਈ ਇੱਥੇ ਇਕੱਠੇ ਹੋਏ ਆ। ਤੇ ਸਾਨੂੰ ਬੜੀ ਖੁਸ਼ੀ ਹੈ, ਪਦਮ ਸ਼੍ਰੀ ਰਜਨੀ ਵੈਕਟਰ ਜੀ, ਮਨਦੀਪ ਟਾਂਗਰਾ ਜੀ ਔਰ ਮੈਡਮ ਸਾਕਸ਼ੀ ਸਾਹਨੀ ਨੇ ਆਣਾ ਸੀ ਇੱਥੋਂ, ਡੀਸੀ ਸਾਹਿਬ ਨੇ, ਉਹ ਕੁਝ ਕਾਰਨ ਕਰਕੇ ਨਹੀਂ ਆ ਸਕੇ, ਤਾਂ ਮੈਡਮ ਕ੍ਰਿਤਿਕਾ ਗੋਇਲ ਅਸਿਸਟੈਂਟ ਕਮਿਸ਼ਨਰ ਸਾਨੂੰ ਆਸ਼ੀਰਵਾਦ ਦੇਣ ਦੇ ਲਈ, ਸਾਨੂੰ ਇਸ ਕੰਮ ਦੇ ਵਿੱਚ ਅੱਗੇ ਵਧਣ ਦਾ ਹੁਲਾਰਾ ਦੇਣ ਦੇ ਲਈ ਆਏ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਤੁਹਾਡੇ ਰਾਹੀਂ ਸਾਡਾ ਇਹ ਸੰਦੇਸ਼ ਹੈ ਜਨਤਾ ਨੂੰ ਕਿ ਮੈਕਸਿਮਮ ਬੱਚਿਆਂ ਨੂੰ, ਲੜਕੀਆਂ ਨੂੰ ਇਸ ਪ੍ਰੋਜੈਕਟ ਨਾਲ ਜੋੜੋ ਤਾਂ ਕਿ ਅਸੀਂ ਪੰਜਾਬ ਹੀ ਨਹੀਂ, ਸਾਰੇ ਰਾਸ਼ਟਰ ਦੀ ਤਰੱਕੀ ਦੇ ਵਿੱਚ।
ਇਹ ਜਿਹੜੇ ਬੱਚੇ ਜੁੜੇ ਹੋਏ ਨੇ ਸਰ, ਵੀ ਕਿੱਥੋਂ ਕਿੱਥੋਂ ਦੇ ਬੱਚੇ ਨੇ, ਕਿੱਥੋਂ ਕਿੱਥੋਂ ਤੁਸੀਂ ਬ- ਵੀ ਸਟੂਡੈਂਟਸ ਜਿਹੜੇ ਨੇ ਜੋੜਦੇ ਹੋ?
ਇਹਦਾ ਮੇਨ ਸਾਡਾ ਇਹ ਜੋ ਹੈ ਨਾ ਪੰਜਾਬ ਸੌ, ਇਹ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਬੱਚੇ ਹੈ, ਕਿਸੇ ਇੱਕ ਜ਼ਿਲ੍ਹੇ ਦੇ ਨਹੀਂ ਹੈ।
ਕਿਤੋਂ ਵੀ?
ਔਰ ਇਹ ਅਸੀਂ ਆਨਲਾਈਨ ਐਡ ਕਰਕੇ ਕਾਲਜ ਦੇ ਵਿੱਚ ਗਏ ਔਰ ਸਾਡੇ ਡੀਬੀਐਮ ਜੋ ਸਾਡਾ ਰੋਜ਼ਗਾਰ ਬਿਊਰੋ ਹੈ ਪੰਜਾਬ ਦਾ, ਉਹਨਾਂ ਦੇ ਥਰੂ, ਪ੍ਰੈਸ ਦੇ ਥਰੂ ਇਹ ਸਾਰੇ ਬੱਚਿਆਂ ਨੇ ਆਨਲਾਈਨ ਰਜਿਸਟ੍ਰੇਸ਼ਨ ਕਰਾਈ ਹੈ। ਉਹ ਸਾਰਾ ਪ੍ਰੋਸੈਸ ਆਨਲਾਈਨ ਹੈ।
ਅ, ਕਿਸ ਤਰ੍ਹਾਂ ਦੇ ਬੱਚੇ ਜ- ਜਿਹੜੇ ਜੋੜਦੇ ਆ ਤੁਸੀਂ? ਕਿਉਂਕਿ ਮਾਰਕਸ ਵਗੈਰਾ ਵੀ ਦੇਖਦੇ ਵੀ ਕਿ ਵੀ ਇੰਨੇ ਪਰਸੈਂਟੇਜ ਮਾਰਕਸ ਮਾਰਕਸ ਚਾਹੀਦੇ ਨੇ ਬੱਚਿਆਂ ਦੇ, ਉਹਨਾਂ ਨੂੰ ਜੋੜਾਂਗੇ, ਇੰਟੈਲੀਜੈਂਟ ਵਗੈਰਾ, ਕਿਸ ਤਰ੍ਹਾਂ?
ਸਾਨੂੰ ਬੇਸਿਕਲੀ ਕਿ ਬੱਚਾ ਇੰਟੈਲੀਜੈਂਟ ਹੋਵੇ, ਉਹਦੇ ਵਿੱਚ ਕੋਈ ਕਰਨ ਦੀ ਚਾਹ ਹੋਵੇ ਤੇ ਦੂਜੀ ਗੱਲ ਜਿਹੜੀ ਹੈ, ਉਹ ਜਿਹੜੇ ਸਾਧਨ ਹੈ ਨਾ, ਉਹ ਗਰੀਬ ਪਰਿਵਾਰਾਂ 'ਚੋਂ ਹੋਵੇ ਤਾਂ ਜ਼ਿਆਦਾ ਅੱਛੀ ਗੱਲ ਹੈ, ਜਿਹੜੇ ਕਿਉਂਕਿ ਵੱਡੇ ਪਰਿਵਾਰਾਂ ਦੇ ਬੱਚੇ ਤਾਂ ਫਿਰ ਵੀ ਪੜ੍ਹ ਪੜ੍ਹ ਲਿਖ ਲੈਂਦੇ ਆ, ਜਿਨ੍ਹਾਂ ਬੱਚ- ਪਰਿਵਾਰਾਂ ਕੋਲ ਸਾਧਨ ਨਹੀਂ ਹੁੰਦੇ, ਪਰ ਬੱਚੇ ਕੁਝ ਨਾ ਕਰਨ ਦੇ ਚਾਹਵਾਨ ਹੁੰਦੇ ਆ। ਇਹ ਮੇਨ ਸਾਡਾ ਪ੍ਰੋਜੈਕਟ ਉਹਨਾਂ ਬੱਚਿਆਂ ਲਈ ਹੈ।
ਅ, ਸਰ, ਇੱਕ ਕੈਟ ਜ਼ਰੂਰ ਬਰੀਫ ਕਰ ਦਿਓ, ਕਿਉਂਕਿ ਕੈਟ ਦਾ ਨਾਮ ਸੁਣ ਕੇ ਨਾ ਵੀ ਘੱਟ ਲੋਕਾਂ ਨੂੰ ਸਮਝ। ਕੈਟ ਕੀ ਹੈ?
ਇਹ CAT, Common Entrance Test, Common Admission Test, ਇਹ ਜੋ ਆਪਣੇ ਬਿਜ਼ਨਸ ਸਕੂਲ ਹੈ, ਜਿਵੇਂ ਆਈਆਈਟੀ, ਇੰਡੀਅਨ ਇੰਸਟੀਚਿਊਟ ਟੈਕਨੋਲੋਜੀ, ਉੱਥੇ ਇੰਜੀਨੀਅਰ ਜਾਂਦੇ ਆ। ਇਹਦੇ ਵਿੱਚ ਜਿਹੜੇ ਲੋਕ ਮੈਨੇਜਰਸ ਹੁੰਦੇ ਆ ਵੱਡੀਆਂ ਕੰਪਨੀਆਂ ਦੇ, ਇਹ ਉਹਨਾਂ ਦੀ ਟ੍ਰੇਨਿੰਗ ਹੈ ਪ੍ਰਬੰਧਨ ਦੀ। ਤੇ ਜਿੰਨੇ ਵੀ ਆਪਣੀ ਕੰਪਨੀ ਜੋ ਵੀ ਦੇਖੋਗੇ ਤੁਸੀਂ, ਹੀਰੋ ਹੋਂਡਾ ਲਓ, ਕ੍ਰੇਮਿਕਾ ਫੂਡਸ ਲਓ, ਕਿਸੇ ਦਾ ਵੀ, ਉਹਦਾ ਜਿਹੜਾ ਹੈੱਡ ਹੈ, ਇਹ ਮੋਸਟਲੀ ਕਿੰਨਾ ਕਿ ਆਈਆਈਐਮ ਦੇ ਵਿੱਚ ਪੜ੍ਹੇ ਹੋਏ ਹੁੰਦੇ ਆ। ਤਾਂ ਸਾਡਾ ਜੋ ਟਾਰਗੇਟ ਹੈ, ਉਹ ਹੀ ਹੈ ਕਿ ਇਹਨਾਂ ਨੂੰ, ਲੜਕੀਆਂ ਨੂੰ ਆਈਆਈਐਮ ਦੇ ਥਰੂ ਇਹਨੂੰ ਕੰਪਨੀਆਂ ਦੇ ਹੈੱਡ ਦੇ ਤੌਰ ਤੇ ਲੈ ਕੇ ਜਾਣਾ।
ਜਿਹੜੇ ਬੱਚੇ ਤੁਹਾਡੇ ਕੋਲ ਪਹੁੰਚੇ ਨੇ, ਸੌ ਬੱਚੇ, ਉਹਨਾਂ ਦੇ ਕਿਸ ਤਰ੍ਹਾਂ ਰਿਸਪੌਂਸ ਹੈ ਇਸ ਕੈਟ ਨੂੰ ਲੈ ਕੇ?
ਦੇਖੋ, ਜੇ ਸਾਡੇ ਗੱਲ ਗੱਲ ਕਰੀਏ ਤਾਂ ਸਾਡੇ ਪਹਿਲੇ ਤਿੰਨ ਸਾਲ ਹੀ ਤਿੰਨ ਬੱਚੇ ਦੇਸ਼ ਦੇ ਰਿਪਿਊਟਡ ਕਾਲਜ ਦੇ ਵਿੱਚ ਚੁਣੇ ਗਏ ਹਨ। ਜਿਵੇਂ ਦੱਸਿਆ, ਆਈਆਈਐਮ ਸਰਮੌਰ,
ਜੀ।
ਸਿੰਬੋਸਿਸ ਪੁਣੇ, ਦਿੱਲੀ ਸਕੂਲ ਆਫ ਇਕਨੋਮਿਕਸ ਤੋਂ। ਐਤਕੀ ਤੁਸੀਂ ਦੇਖ ਰਹੇ ਹੋਵੋਗੇ ਬੱਚਿਆਂ ਦੇ ਇਹਦੇ ਵਿੱਚ ਇੰਨਾ ਉਤਸ਼ਾਹ ਹੈ, ਤਾਂ ਉਹ ਇਹੀ ਕਹਿੰਦੇ ਸੀ ਸੌ ਪਰਸੈਂਟ ਨਹੀਂ, ਦੋ ਸੌ ਦੋ ਸੌ ਪਰਸੈਂਟ ਰਿਜ਼ਲਟ ਦੇਵਾਂਗੇ। ਔਰ ਜੇ ਬੱਚੇ ਮਿਹਨਤ ਕਰਨਗੇ ਤਾਂ ਮੈਂਟਰ ਇੰਨੇ ਅੱਛੇ ਹਨ ਸੋਨੀ ਗੋਇਲ ਜੀ, ਕੋਈ ਕਾਰਨ ਨਹੀਂ ਕਿ ਸਾਰੇ ਦੇ ਸਾਰੇ ਬੱਚੇ ਥਰੂ ਹੋ ਕੇ ਅੱਛੇ ਬਿਜ਼ਨਸ ਸਕੂਲ ਦੇ ਵਿੱਚ ਨਾ ਜਾਣ।
ਨੈਕਸਟ ਈਅਰ ਵਾਸਤੇ ਕੀ ਕਹੋਗੇ?
ਅ, ਇਸ ਤਰ੍ਹਾਂ ਹੀ ਜਦੋਂ ਰਿਜ਼ਲਟ ਆਉਂਦਾ ਨਾ, ਤਾਂ ਲੋਕ ਵੀ ਆਪਣੇ ਆਪ ਨਾਲ ਜੁੜਦੇ ਆ। ਕੋਈ ਪਹਿਲੇ ਸਾਲ ਤਿੰਨ ਬੱਚੇ ਨਿਕਲੇ, ਐਤਕੀ ਅਸੀਂ ਸੋਚਦੇ ਆ ਕਿ ਘੱਟੋ ਘੱਟ
ਜੀ।
ਪੱਚੀ ਜਾਂ ਤੀਹ ਬੱਚੇ ਥਰੂ ਹੋਣੇ ਚਾਹੀਦੇ ਆ। ਉਹ ਜਦੋਂ ਇੱਕ ਵਾਰ ਚੇਨ ਬਣ ਗਈ ਨਾ, ਉਸ ਤੋਂ ਬਾਅਦ ਕੋਈ ਦਿੱਕਤ ਨਹੀਂ।
ਜੀ।
ਜਦੋਂ ਲੋਕਾਂ ਨੂੰ ਪਤਾ ਲੱਗ ਜਾਂਦਾ ਨਾ ਕਿ ਸਾਡੀ, ਕਿਉਂਕਿ ਜਿਹੜੀ ਫ੍ਰੀ ਦੀ ਚੀਜ਼ ਹੈ ਨਾ, ਲੋਕ ਘੱਟ ਐਕਸੈਪਟ ਕਰਦੇ ਆ। ਜੇ ਲੋਕਾਂ ਨੂੰ ਪਤਾ ਲੱਗ ਜਾਂਦਾ ਨਾ ਇਹ ਬਿਲਕੁਲ ਫ੍ਰੀ ਹੈ, ਉਹ ਰਿਜ਼ਲਟ ਰਿਜ਼ਲਟ ਓਰੀਐਂਟਡ ਹੈ, ਤਾਂ ਲੋਕ ਜੁੜਨਗੇ।
ਜੀ ਬਿਲਕੁਲ।
ਔਰ ਤੁਹਾਡੇ ਭਰਾਵਾਂ ਦਾ, ਪ੍ਰੈਸ ਦਾ ਵੀ ਸਾਨੂੰ ਪੂਰਾ ਸਹਿਯੋਗ ਰਹੇਗਾ, ਕਿਉਂਕਿ ਤੁਸੀਂ ਲੋਕਾਂ ਲਈ ਹੈ ਜਿਹੜਾ ਕਿ ਸੰਦੇਸ਼ ਹਰ ਬੰਦੇ ਤੱਕ, ਜਨ ਜਨ ਤੱਕ ਪਹੁੰਚਾਉਣਾ।
ਜੀ। ਜੀ, ਕੀ ਨਾਮ ਹੈ?
ਮੇਰਾ ਨਾਮ ਅਦਿਤੀ ਹੈ।
ਕੈਟ ਦੇ ਵਿੱਚ ਜੁੜੇ ਨੂੰ ਕਿੰਨਾ ਟਾਈਮ?
ਮੈਂ ਕੈਟ ਦੇ ਵਿੱਚ ਤਾਂ ਮੈਂ ਪ੍ਰੀਪਰੇਸ਼ਨ ਕਰ ਹੀ ਰਹੀ ਹਾਂ ਸਰ ਤੋਂ, ਬਟ ਜਿਹੜਾ ਮੈਂ ਪ੍ਰੋਜੈਕਟ ਦੇ ਵਿੱਚ ਮੈਂ ਇਸ ਸਾਲ ਤੋਂ ਜੁੜੀ ਹਾਂ ਅਤੇ ਬਹੁਤ ਇੱਕ ਇੱਕ ਸਰ ਦਾ ਇੱਕ ਇਨੀਸ਼ੀਏਟਿਵ ਹੈ, ਇੱਕ ਜਿਹੜੇ ਟੀ ਉਹਨਾਂ ਦਾ ਇਨੀਸ਼ੀਏਟਿਵ ਹੈ ਕਿ ਜਿਹੜੇ ਵੀ ਬੱਚੇ ਨਹੀਂ ਅਫੋਰਡ ਕਰ ਸਕਦੇ, ਸਪੈਸ਼ਲੀ ਕਿ ਕੁੜੀਆਂ ਜਿਨ੍ਹਾਂ ਦੇ ਸਪੈਸ਼ਲੀ ਜਿਹੜੀ ਰੂਰਲ ਬੈਕਗਰਾਉਂਡਸ ਤੋਂ ਹੁੰਦੀਆਂ, ਜਿਨ੍ਹਾਂ ਨੂੰ ਵੀਹ ਸਾਲਾਂ ਦੇ ਹੁੰਦੇ ਹੀ ਮਾਪਿਓ ਕਹਿਣ ਲੱਗ ਜਾਂਦੇ ਵੀ ਤੁਸੀਂ ਵਿਆਹ ਕਰਾ ਲਓ, ਤੁਸੀਂ ਅਗਾਂਹ ਹਾਇਰ ਸਟੱਡੀਜ਼ ਨਾ ਤਾਂ ਉਹ ਕਰਵਾਉਣਾ ਚਾਹੁੰਦੇ ਹੈ, ਕਿਉਂਕਿ ਉਹਨਾਂ ਨੂੰ ਇੱਕ ਐਂ ਹੁੰਦਾ ਵੀ ਕੁੜੀਆਂ ਨੂੰ ਤਾਂ ਅਸੀਂ ਭੇਜ ਦਾਂਗੇ ਬਾਹਰ ਤੇ ਸਾਡਾ ਕੀ ਫਾਇਦਾ ਹੋਊਗਾ, ਉਹ ਕਿਹੜਾ ਸਾਨੂੰ ਕੁਛ ਕਮਾ ਕੇ ਦੇਣਗੀਆਂ।
ਜੀ ਬਿਲਕੁਲ।
ਤਾਂ ਉਹ ਇਸ ਕਰਕੇ ਉਹ ਖਰਚ ਕਰਨ ਵਾਸਤੇ ਬਹੁਤ ਸੋਚ ਵਿਚਾਰ ਕਰਨ 'ਚ ਪੈ ਜਾਂਦੇ ਹੈ ਵੀ ਅਸੀਂ ਖਰਚਾ ਇੰਨਾ ਕਰਾਂਗੇ ਵੀ ਹਾਇਰ ਸਟੱਡੀਜ਼ 'ਤੇ ਵੀ ਸਾਡੇ ਤਾਂ ਕੋਈ ਕੰਮ ਵੀ ਨਹੀਂ ਆਏਗਾ। ਅਤੇ ਇੱਕ ਇਹ ਉਹਨਾਂ ਪਰਿਵਾਰਾਂ ਵਾਸਤੇ, ਉਹਨਾਂ ਕੁੜੀਆਂ ਵਾਸਤੇ ਜਿਹੜਾ ਕਰਦੀਆਂ ਕਰਨਾ ਚਾਹੁੰਦੀਆਂ ਪਰ ਫੈਮਿਲੀ ਪ੍ਰੈਸ਼ਰ ਦੇ ਵਿੱਚ ਆ ਕੇ ਨਹੀਂ ਕਰ ਪਾਉਂਦੀਆਂ, ਅਤੇ ਉਹ ਜਿਵੇਂ ਵਿਆਹ ਕਰਵਾ ਕੇ ਆਪਦੀ ਇੱਕ ਕਿ ਪੜ੍ਹਾਈ ਦੀ ਪਲੱਸ ਆਪਦੀ ਜਿਹੜੀ ਕੋਈ ਉਹਨਾਂ ਦੀ ਜਿਹੜੀ ਕਾਬਲੀਅਤ ਹੈ ਉਹਨਾਂ 'ਤੇ ਇੱਕ ਉਹਨਾਂ ਦੇ ਰੋਕ ਲੱਗ ਜਾਂਦੀ ਹੈ।
ਅੱਛਾ, ਕੈਟ ਹੰਡਰਡ ਜਿਹੜਾ ਵਾ ਕਿਸ ਤਰ੍ਹਾਂ ਸਟੱਡੀ ਕਰਾਉਂਦਾ, ਕਿੰਨਾ ਕੁ ਖਰਚਾ ਚੱਕਦਾ ਜਾਂ ਟੋਟਲੀ FREE ਕਰਾਉਂਦੇ ਨੇ?
ਹਾਂਜੀ, ਇਹਦੀ ਜਿਹੜੀ ਹੈਗੀ ਹੈ ਸਾਰੀ, ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ ਅਤੇ ਬਟ ਅਤੇ ਜਿਹੜੀ ਵੀ ਇਹਦੀ ਬਾਅਦ ਦੀ ਵੀ ਜੇ ਬੱਚੇ ਸਿਲੈਕਟ ਹੁੰਦਾ ਤਾਂ ਉਹਦੇ ਵਿੱਚ ਵੀ ਬ ਪੰਜਾਬ ਹੰਡਰਡ ਦੀ ਕੋਸ਼ਿਸ਼ ਰਹਿੰਦੀ ਹੈ ਵੀ ਬੱਚਿਆਂ ਦੀ ਜਿਹੜੀ ਕਾਲਜ ਦੀ ਪੜ੍ਹਾਈ ਵੀ ਹੈ ਅਤੇ ਉਹ ਵੀ ਸਪੋਂਸਰ ਕਰਾਈ ਜਾਵੇ, ਤਾਂ ਕਿ ਜਿਹੜੇ ਮਾਂ ਪਿਓ ਨੂੰ ਹੈ ਵੀ ਉਹ ਖਰਚਾ ਨਾ ਚੁੱਕਣਾ ਪਵੇ ਅਤੇ ਉਹ FREE ਬਿਲਕੁਲ ਪੜ੍ਹ ਸਕਣ ਅਤੇ ਆਪਦੇ ਕਾਮਯਾਬ ਆਪਦੇ ਸੁਪਨੇ ਨੂੰ ਪੂਰਾ ਕਰ ਸਕਣ ਉਹ।
ਜੌਬ ਤੱਕ ਦਾ ਸਫ਼ਰ ਤੈਅ ਕਰਾਉਂਦਾ ਪੰਜਾਬ ਹੰਡਰਡ?
ਹਾਂਜੀ, ਜਿਹੜਾ ਇਹ ਪੰਜਾਬ ਹੰਡਰਡ ਪ੍ਰੋਜੈਕਟ ਹੈ, ਇਹ ਬਿਲਕੁਲ ਬੇਸਿਕ ਤੋਂ ਤੁਹਾਨੂੰ ਸਾਰਾ ਕੁਝ ਪੜ੍ਹਾ ਕੇ, ਤੁਹਾਨੂੰ ਸਾਰਾ ਐਂਟਰੈਂਸ ਤੁਹਾਡਾ ਕਲੀਅਰ ਕਰਾ ਕੇ, ਤੁਹਾਨੂੰ ਕਾਲਜ ਵਿੱਚ ਪੂਰਾ ਜਦੋਂ ਤੱਕ ਤੁਸੀਂ ਨਹੀਂ ਸੈਟਲ ਹੁੰਦੇ ਦੋ ਸਾਲ ਦੀ ਤੁਹਾਡੀ, ਜਦੋਂ ਤੁਸੀਂ ਇੱਕ ਵਾਰ ਐਂਟਰੈਂਸ ਹੋ ਗਈ ਤੁਹਾਡੇ ਕਾਲਜ ਦੇ ਵਿੱਚ, ਤਾਂ ਤੁਸੀਂ ਇੱਕ ਵ ਵਧੀਆ ਸੀ ਈ ਓ ਬਣ ਕੇ ਹੀ ਨਿਕਲਦੇ ਹੋ। ਅਤੇ ਇਹ ਇੱਕ ਬਿਲਕੁਲ ਪੱਕਾ ਜਿਹੜਾ ਹੰਡਰਡ ਪਰਸੈਂਟ ਹੈਗਾ ਜਿਹੜਾ ਪ੍ਰੋਮਿਸ ਹੈ, ਅਤੇ ਇਹ ਬਿਲਕੁਲ ਪੂਰਾ ਹੁੰਦਾ ਹੈ।
ਹੂੰ ਤੁਹਾਡਾ ਡ੍ਰੀਮ ਕੀ ਹੈ?
ਮੈਂ ਮੇਰਾ ਵੀ ਇੱਕ ਇਹੀ ਡਰੀਮ ਹੈ ਵੀ ਮੈਂ ਵੀ ਇੱਕ ਚੰਗੀ ਕੰਪਨੀ ਦੇ ਚੰਗੀ ਕੰਪਨੀ ਖੋਲ੍ਹਾਂ, ਸੀ ਈ ਓ ਬਣਾ ਇੱਕ ਵਧੀਆ, ਅਤੇ ਵਧੀਆ ਇੱਕ ਸਰ ਦਾ ਨਾਮ ਵੀ ਰੋਸ਼ਨ ਕਰਾਂ ਅਤੇ ਆਪਦੇ ਮਾਂ ਪਿਓ ਦਾ ਵੀ, ਜਿਹੜੇ ਮੇਰੇ 'ਤੇ ਇੰਨਾ ਵਿਸ਼ਵਾਸ ਕਰਦੇ।
ਹੂੰ ਕਿਹੜੇ ਕਿਹੜੇ ਸਰ ਨੇ ਸਪੋਰਟ ਕੀਤਾ?
ਹਾਂਜੀ।
ਸਰ ਕਿਹੜੇ ਨੇ ਜਿਨ੍ਹਾਂ ਨੇ ਤੁਹਾਨੂੰ ਸਪੋਰਟ ਕੀਤਾ?
ਇਹ ਮੇਨ ਜਿਹੜੇ ਪ੍ਰੋਜੈਕਟ ਸਪੋਂਸਰਡ ਹੈਗਾ ਸੋਨੀ ਸਰ ਦਾ ਹੈਗਾ, ਜਿਹੜੇ ਕਿ ਪ੍ਰੋਜੈਕਟ ਦੇ ਹੈੱਡ ਹੈਗੇ ਆ ਅਤੇ ਪ੍ਰਿਆਸ ਦੇ ਕੋ ਫਾਊਂਡਰ ਵੀ ਹੈਗੇ ਆ, ਅਤੇ ਇਹ ਸਾਰਾ ਪ੍ਰੋਜੈਕਟ ਉਹਨਾਂ ਵੱਲੋਂ ਹੀ ਹੈ।
ਠੀਕ ਹੈ, ਬਾਕੀ girls ਨੂੰ ਕੀ ਕਹੋਗੇ?
ਹਾਂਜੀ। ਬਾਕੀ girls ਨੂੰ ਇਹੀ ਕਵਾਂਗੇ ਵੀ ਤੁਸੀਂ ਬਿਲਕੁਲ ਇਹ ਹੰਡਰਡ ਪਰਸੈਂਟ, ਹਾਂਜੀ, ਆਲ ਦਾ ਬੈਸਟ, ਅਤੇ ਬਾਕੀ ਇਹ ਬਿਲਕੁਲ ਭਰੋਸੇਮੰਦ ਹੈ।
ਨਿਰਾਸ਼ ਨਾ ਹੋਵੋ।
ਤੁਸੀਂ ਇਸ ਨੂੰ ਬਿਲਕੁਲ ਆਪਦਾ ਹੰਡਰਡ ਪਰਸੈਂਟ ਆਪਦਾ ਭਰੋਸਾ ਕਰਕੇ ਇਸ 'ਤੇ ਇੱਕ ਵਾਰ ਯਕੀਨ ਕਰਕੇ ਦੇਖੋ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ।
ਜੀ ਮੈਮ, ਕੀ ਨਾਮ ਹੈ ਤੁਹਾਡਾ?
ਮੈਂ ਸਰ ਮੇਰਾ ਨਾਮ ਕੰਚਨ ਹੈ।
ਕੀ ਕਹੋਗੇ ਕੈਟ ਦੇ ਬਾਰੇ?
ਸਰ, ਮੈਂ ਕੈਟ ਦੇ ਬਾਰੇ ਇਹੀ ਕਹੂੰਗੀ ਕਿ ਬਈ ਜਿਹੜੇ ਕੈਟ ਹੈ, ਇਹ ਆਪਣੇ ਕਾਮਨ ਐਂਟਰੈਂਸ ਟੈਸਟ ਹੈ, ਕਾਮਨ ਐਂਟਰੈਂਸ ਟੈਸਟ ਹੈ।
ਹੂੰ
ਇਸ ਵਿੱਚ ਤੁਹਾਨੂੰ ਜਦੋਂ ਤੁਸੀਂ ਇਹ ਕੈਟ ਦਾ ਪੇਪਰ ਅਪੀਅਰ ਕਰਦੇ ਹੋ ਤਾਂ ਤੁਹਾਨੂੰ ਬੈਸਟ ਕਾਲਜ ਵੀ ਸਕੂਲ ਮਿਲਦੇ ਆ, ਠੀਕ ਹੈ, ਜਿੱਥੋਂ ਤੁਸੀਂ ਪੜ੍ਹਾਈ ਕਰਕੇ ਇੱਕ ਵੱਡੇ ਲੈਵਲ 'ਤੇ ਸੀ ਈ ਓ ਬਣ ਸਕਦੇ ਹੋ, ਆਪਣੀ ਖੁਦ ਦੀ ਕੰਪਨੀ ਖੋਲ੍ਹਣ ਯੋਗ ਬਣ ਜਾਂਦੇ ਹੋ ਜਦੋਂ ਤੁਸੀਂ ਉੱਥੋਂ ਪੜ੍ਹਦੇ ਹੋ।
ਹੂੰ
ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਬਈ ਤੁਸੀਂ ਕੈਟ ਦੀ ਤਿਆਰੀ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਪਾਰਟੀਸਪੇਟ ਕਰੋ, ਆਪਣੇ ਇਗਜ਼ਾਮ ਦੀ ਪ੍ਰੀਪਰੇਸ਼ਨ ਕਰੋ, ਅੱਗੇ ਵਧੋ ਅਤੇ ਤਾਂ ਕਿ ਸਾਡੇ ਦੇਸ਼ ਦਾ ਨਾਮ ਵੀ ਰੋਸ਼ਨ ਕਰੋ ਅਤੇ ਹਰ ਕੁੜੀਆਂ ਨੂੰ ਵਧਣ ਦਾ ਹੱਕ ਹੈ।
ਠੀਕ
ਅਤੇ ਮੈਂ ਸਰ ਆਲ ਦਾ ਬੈਸਟ ਸਾਰੇ girls ਨੂੰ ਕਹਿਣਾ ਚਾਹੂੰਗੀ ਜਿਹੜੇ ਵੀ ਸਾਡੇ ਪੰਜਾਬ ਹੰਡਰਡ ਵਿੱਚ ਜੁੜੀਆਂ ਨੇ।
ਠੀਕ ਹੈ, ਹੰਡਰਡਸ ਹੈਗੇ ਨੇ ਪੂਰੇ?
ਹਾਂਜੀ ਸਰ, ਹਾਂਜੀ।
ਪੂਰੇ ਹੰਡਰਡਸ ਨੇ?
ਹਾਂਜੀ ਸਰ।
ਠੀਕ।
ਸੋ ਅੱਜ ਅਸੀਂ ਇੱਥੇ ਹਾਂ ਜੀਐਨਈ ਕਾਲਜ ਵਿਖੇ, ਜਿੱਥੇ ਪੰਜਾਬ ਸੌ ਪ੍ਰੋਗਰਾਮ ਜਿਹੜਾ ਉਹ ਚੱਲ ਰਿਹਾ ਹੈ। ਇਹ ਪ੍ਰੋਗਰਾਮ ਜਿਹੜਾ ਪੰਜਾਬ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ ਹੈ ਸੋਨੀ ਗੋਇਲ ਜੀ ਵੰਗ- ਵੱਲੋਂ, ਜਿਹੜੇ ਕਿ ਆਈਆਈਐਮ ਅਹਿਮਦਾਬਾਦ ਦੇ ਪਾਸ ਆਊਟ ਨੇ। ਆਈਆਈਐਮ ਅਹਿਮਦਾਬਾਦ ਸਾਡੇ ਪੂਰੇ ਦੇਸ਼ ਦਾ ਨੰਬਰ ਇੱਕ ਕਾਲਜ ਹੈ, ਜਿਹਦੇ ਤੋਂ ਉੱਪਰ ਆਪਾਂ ਕਹਿੰਦੇ ਕਿ ਕੋਈ ਕਾਲਜ ਹੀ ਨਹੀਂ ਹੁੰਦਾ। ਸੋ ਇਸ ਅ, ਤਰ੍ਹਾਂ ਦੇ ਇੰਸਟੀਟਿਊਟਸ ਜਿਹੜੇ ਕਿ ਆਈਆਈਐਮਸ ਹੁੰਦੇ ਨੇ, ਇਹਦੇ ਵਿੱਚ ਜਾਣ ਵਾਸਤੇ ਸਾਨੂੰ ਕੈਟ ਦੀ ਜਿਹੜੀ ਹੈ, ਕਾਮਨ ਐਡਮਿਸ਼ਨ ਟੈਸਟ ਦੀ ਜਿਹੜੀ ਉਹ ਤਿਆਰੀ ਕਰਨੀ ਪੈਂਦੀ ਹੈ। ਇਹ ਪੰਜਾਬ ਦੇ ਵਿੱਚ ਦੂਸਰਾ ਬੈਚ ਜਿਹੜਾ ਵਾ ਉਹਨਾਂ ਨੇ ਸ਼ੁਰੂ ਕੀਤਾ ਹੈ। ਲਾਸਟ ਈਅਰ ਉਹਨਾਂ ਨੇ ਜਿਹੜਾ ਬੈਚ ਸ਼ੁਰੂ ਕੀਤਾ ਸੀ, ਉਹਦੇ ਵਿੱਚ ਵੀ ਸੌ ਕੁੜੀਆਂ ਨੂੰ ਪੜ੍ਹਾਇਆ ਗਿਆ ਸੀ, ਜਿਹਦੇ ਵਿੱਚੋਂ ਕਿ ਇੱਕ ਗਰਲ ਜਿਹੜੀ ਆ ਉਹ ਆਈਆਈਐਮ ਸਿਰਮੌਰ ਦੇ ਵਿੱਚ ਸਿਲੈਕਟ ਹੋਈ ਤੇ ਬਾਕੀਆਂ ਦਾ ਜਿਹੜਾ ਵਾ ਅੱਛੇ ਬਿਜ਼ਨਸ ਸਕੂਲਸ ਦੇ ਵਿੱਚ ਜਿਹੜੀ ਹੈ ਸਿਲੈਕਸ਼ਨ ਹੋਈ ਹੈ। ਇਸ ਵਾਰ ਅਸੀਂ ਸੈਕਿੰਡ ਬੈਚ ਜਿਹੜਾ ਵਾ ਪੰਜਾਬ ਸੌ, ਜਿਹਨੂੰ ਕਿ ਤੁਸੀਂ W W W dot punjab hundred dot com ਤੇ ਵੀ ਪੂਰੀ ਤੁਸੀਂ ਜਾਣਕਾਰੀ ਇਹਦੇ ਬਾਰੇ ਲੈ ਸਕਦੇ ਹੋ। ਸੋ ਅੱਜ ਦਾ ਇਹ ਪ੍ਰੋਗਰਾਮ ਇਹੀ ਸੀ ਕਿ ਅੱਜ ਓਰੀਐਂਟੇਸ਼ਨ ਪ੍ਰੋਗਰਾਮ ਸੀ ਉਹਨਾਂ ਗਰਲਸ ਵਾਸਤੇ ਜਿਹੜੀਆਂ ਕਿ ਕੈਟ ਦੀ ਤਿਆਰੀ ਕਰਨਾ ਚਾਹੁੰਦੀਆਂ ਨੇ, ਤੇ ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਵਾ ਪੂਰਾ ਸਾਲ ਆਨਲਾਈਨ ਤਿਆਰੀ ਕਰਾਈ ਜਾਏਗੀ। ਤੇ ਇਹ ਤਿਆਰੀ ਜਿਹੜੀ ਆ ਉਹ ਸੋਨੀ ਗੋਇਲ ਜੀ ਖੁਦ ਕਰਵਾਉਣਗੇ, ਜਿਨ੍ਹਾਂ ਨੇ ਪੰਦਰਾਂ ਵਾਰ ਕੈਟ ਦਾ ਟੈਸਟ ਜਿਹੜਾ ਵਾ ਉਹ ਨੜਿੰਨਵੇਂ ਪਲੱਸ ਪਰਸੈਂਟਾਈਲ ਦੇ ਨਾਲ ਜਿਹੜਾ ਵਾ ਉਹ ਕਲੀਅਰ ਕੀਤਾ ਹੈ। ਤੇ ਜੇ ਫਿਰ ਵੀ ਅਸੀਂ ਕਹੀਏ ਕਿ ਪੰਜਾਬ 'ਚ ਮੌਕੇ ਨਹੀਂ ਹੈਗੇ, ਤੇ ਫਿਰ I think ਕਿ ਸਾਡੇ ਲਈ ਚੰਗੀ ਗੱਲ ਨਹੀਂ ਆ। ਕੁੜੀਆਂ ਨੂੰ ਸਪੈਸ਼ਲੀ, ਸਿਰਫ girls ਲਈ ਇਹ ਪ੍ਰੋਗਰਾਮ ਹੈਗਾ, ਉਹਨਾਂ ਨੂੰ ਸਪੈਸ਼ਲੀ ਇਹਦੇ ਇਹਦੇ ਲਈ ਜਿਹੜਾ ਵਾ ਉਹ ਇਹਦਾ ਲਾਹਾ ਲੈਣਾ ਚਾਹੀਦਾ। ਤੇ ਜਿਨ੍ਹਾਂ ਨੇ ਇਸ ਸਾਲ ਐਡਮਿਸ਼ਨ ਨਹੀਂ ਕੀਤੀ, ਅ, ਜਿਹੜੇ ਗ੍ਰੈਜੂਏਟ ਜਿਹੜੇ ਉਹ ਖ- ਆਪਣੀ ਗ੍ਰੈਜੂਏਸ਼ਨ ਖਤਮ ਕਰਨ ਵਾਲੇ ਨੇ, ਉਹ ਸੈਕਿੰਡ ਈਅਰ 'ਚ ਨੇ ਜਾਂ ਥਰਡ ਈਅਰ 'ਚ ਨੇ, ਉਹ ਜ਼ਰੂਰ ਯਾਦ ਰੱਖਣ ਕਿ ਅਗਲੇ ਸਾਲ ਇਸ ਟੈਸਟ ਲਈ ਉਹ ਜਿਹੜਾ ਵਾ ਜ਼ਰੂਰ ਆਪਣੇ ਆਪ ਨੂੰ ਐਨਰੋਲ ਕਰਨ। ਤੇ ਇਸ ਵਾਰ ਵੀ ਜਿਵੇਂ ਅ, punjab hundred dot com ਤੇ ਜਾ ਕੇ ਜੇ ਤੁਹਾਨੂੰ ਹੁਣ ਵੀ ਕੋਈ ਸੀਟ ਜਿਹੜੀ ਆ ਮਿਲਦੀ ਹੈ ਇਸ ਦੀ ਤਿਆਰੀ ਕਰਨ ਲਈ, ਤੇ ਤੁਸੀਂ ਜ਼ਰੂਰ ਜਿਹੜਾ ਵਾ ਉਹ ਇਹਦੇ ਲਈ ਅਪਲਾਈ ਕਰ ਸਕਦੇ ਹੋ। ਐਂਡ ਕਲਾਸਿਸ ਇੱਕ ਦੋ ਦਿਨ ਤੋਂ ਜਿਹੜੀਆਂ ਉਹ ਸ਼ੁਰੂ ਹੋ ਰਹੀਆਂ। ਸੋ ਮੈਂ ਮਨਦੀਪ ਕੌਰ ਟਾਂਗਰਾ, thank you ਕਿ ਤੁਸੀਂ ਮਤਲਬ ਕਿ ਅੱਜ ਮੈਨੂੰ ਵੀ ਇਸ ਇਵੈਂਟ ਤੇ ਬੁਲਾਇਆ।
ਇਹ ਸਭ ਬਿਲਕੁਲ
ਤੇ ਲਾਸਟ ਈਅਰ ਵੀ ਮੈਂ ਇੱਥੇ girls ਨੂੰ ਮੋਟੀਵੇਟ ਕੀਤਾ ਸੀ ਤੇ ਅੱਜ ਵੀ ਅਸੀਂ ਉਹਨਾਂ ਨੂੰ ਖੂਬ ਮੋਟੀਵੇਟ ਕੀਤਾ।
ਇਹ ਸਭ ਬਿਲਕੁਲ FREE ਹੈਗਾ ਮੈਮ, ਜੋ ਵੀ ਕੋਰਸ ਕਰਾਉਣਗੇ?
ਹਾਂਜੀ, it is absolutely free. ਕੋਈ ਵੀ ਜਿਹੜੀ ਆ ਉਹ ਇਹਦੇ ਵਿੱਚ ਫੀਸ ਨਹੀਂ ਚਾਰਜ ਕੀਤੀ ਜਾਏਗੀ। ਤੇ ਬੈਸਟ ਆ ਕਿ ਤੁਹਾਡਾ ਜਿਹੜਾ ਮੈਂਟਰ ਹੈ, ਜਿਵੇਂ ਕਿ ਮੈਂ ਦੱਸਿਆ ਕਿ ਉਹ ਖੁਦ ਆਈਆਈਐਮ ਅਹਿਮਦਾਬਾਦ ਪਾਸ ਆਊਟ ਨੇ, ਉਹ ਤਿਆਰੀ ਕਰਵਾਉਣਗੇ।
ਅੱਛਾ ਮੈਮ, ਕਈ ਬੱਚੇ ਇਸ ਤਰ੍ਹਾਂ ਵੀ ਹੁੰਦੇ ਨੇ ਜਿਹੜੇ ਨਿਰਾਸ਼ ਹੁੰਦੇ ਨੇ, ਜਿਵੇਂ ਤੁਸੀਂ ਸਪੀਚ ਦਿੱਤੀ ਵੀ ਉਹ ਵੀ ਗੱਲ ਨਹੀਂ ਕਰ ਵੀ ਪੇਰੈਂਟਸ ਅਲਾਉ ਨਹੀਂ ਕਰਦੇ ਵੀ ਜੌਬ ਕਰ ਲੈ ਜਾਂ ਬਾਹਰ ਚਲੇ ਜਾ, ਪਲੱਸ ਟੂ ਕਰ ਲੈ, ਉਹਨਾਂ ਨੂੰ ਕੀ ਕਹੋਗੇ?
ਇਸ ਤਰ੍ਹਾਂ ਦੇ ਪ੍ਰੋਗਰਾਮਸ ਲਈ they should be aware. ਸਾਡੇ ਪੰਜਾਬ 'ਚ ਇੱਥੇ ਥੋੜ੍ਹੀ ਕਮੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਆਈਆਈਐਮ ਆ, ਜਿੱਦਾਂ ਆਈਆਈਐਮ ਅੰਮ੍ਰਿਤਸਰ ਆ, ਤੇ ਤੁਸੀਂ ਦੇਖੋਗੇ ਉਹ 'ਚ ਦਸ ਬੱਚੇ ਵੀ ਨਹੀਂ ਹੋਣੇ ਪੰਜਾਬ ਦੇ, ਠੀਕ ਹੈ ਨਾ? ਸੋ ਅਵੇਅਰਨੈਸ ਦੀ ਜਿਹੜੀ ਕਮੀ ਆ, ਅ, ਇਸੇ ਲਈ ਜਿਵੇਂ ਮੈਂ ਖੁਦ ਵੀ ਕਰੀਅਰ ਕਾਉਂਸਲਿੰਗ ਤੇ ਕੰਮ ਕਰ ਰਹੀ ਹਾਂ ਕਰੰਟਲੀ, ਕਿ ਜੇ ਕਿਸੇ ਨੂੰ ਅਵੇਅਰਨੈਸ ਦੀ ਕਮੀ ਆ, ਕਿਸੇ ਨੂੰ ਨਹੀਂ ਪਤਾ ਕਿ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਕਿਹੜੇ ਕਿਹੜੇ ਟੈਸਟ ਦੇ ਸਕਦਾ ਵਾਂ, ਤੇ ਖਾਸ ਕਰਕੇ ਜਿਵੇਂ ਕੁੜੀਆਂ ਲਈ ਅੱਜ ਦਾ ਟੈਸਟ ਹੈ ਨਾ, ਬਿਲਕੁਲ ਫ੍ਰੀ ਤਿਆਰੀ ਕਰਾ ਰਹੇ ਆ, ਠੀਕ ਹੈ। ਸੋ ਕਈ ਵਾਰੀ ਸਾਨੂੰ ਫ੍ਰੀ ਚੀਜ਼ ਮਿਲਦੀ ਤੇ ਸਾਨੂੰ ਜਿਹੜਾ ਵਾ ਲੱਗਦਾ ਕਿ ਹਾਂ, ਇਹ ਉਹਨਾਂ ਫਾਇਦੇਮੰਦ ਹੈ, ਠੀਕ ਹੈ। ਸੋ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਮੀ ਜਿਹੜੀ ਨਾ ਸਾਡੀ ਮਿਹਨਤ ਵਿੱਚ ਰਹਿ ਜਾਂਦੀ ਹੈ। ਸੋ ਕਿਉਂ ਨਾ ਅਸੀਂ ਇਹੋ ਜਿਹੇ ਜਿਹੜੇ ਇਨੀਸ਼ੀਏਟਿਵ ਉਹਦਾ ਪਾਰਟ ਬਣ ਕੇ ਮਿਹਨਤ ਕਰੀਏ ਤੇ ਆਈਆਈਐਮਸ ਵਰਗੇ ਜਿਹੜੇ ਆ ਕਾਲਜਿਸ 'ਚ ਜਾਈਏ। ਹੁਣ ਆਈਆਈਐਮ ਦੇ ਜੇ ਆਪਾਂ ਗੱਲ ਕਰੀਏ ਤੇ ਆਈਆਈਐਮ ਕਾਲਜਿਸ ਜਿਹੜੇ ਆ, ਜਿਵੇਂ ਕਿ ਅਜੇ ਬੰਗਾ ਨੇ, ਵਰਲਡ ਬੈਂਕ ਦੇ ਸੀਈਓ, ਆਈਆਈਐਮ ਤੋਂ ਪੜ੍ਹੇ ਨੇ, ਇੰਡੀਆ ਤੋਂ, ਠੀਕ ਹੈ। ਇੰਦਰਾ ਨੂਈ ਨੇ, ਉਹ ਵੀ ਇੰਡੀਆ ਤੋਂ ਪੜ੍ਹੇ ਨੇ, ਪੈਪਸੀਕੋ ਦੇ ਗਲੋਬਲ ਸੀਈਓ ਰਹੇ ਨੇ, ਠੀਕ ਹੈ। ਕਰੰਟ ਐਕਸਿਸ ਬੈਂਕ ਦੀ ਜਿਹੜੀ ਸੀਈਓ, ਉਹ ਵੀ ਆਈਆਈਐਮ ਤੋਂ ਪੜ੍ਹੇ ਨੇ, ਠੀਕ ਹੈ। ਸੋ ਸਾਡੇ ਕੋਲ ਚੇਤਨ ਭਗਤ, ਜਿਹੜੇ ਕਿ ਤੁਸੀਂ ਇੰਨੀਆਂ ਬੁੱਕਸ ਪੜ੍ਹਦੇ ਹੋ, ਉਹ ਵੀ ਆਈਆਈਐਮ ਤੋਂ ਪੜ੍ਹੇ ਨੇ। ਸਾਡੇ ਕੋਲ ਬਹੁਤ ਸਾਰੀਆਂ ਐਗਜ਼ਾਮਪਲ ਆ ਕਿ ਜਿਨ੍ਹਾਂ ਨੇ ਆਈਆਈਐਮ ਵਰਗੇ ਐਮਬੀਏ ਕਾਲਜਿਸ ਤੋਂ ਜਿਹੜੀ ਆ ਉਹ ਐਮਬੀਏ ਕੀਤੀ ਹੈ। ਐਂਡ ਜੇ ਸਾਨੂੰ ਰਾਈਟ ਮੇਨ ਮੇਨ ਕੀ ਆ, ਸਾਡੇ ਕੋਲ ਪੈਸੇ ਦੀ ਕਮੀ ਹੁੰਦੀ ਆ। ਪੈਸਾ ਵੀ ਅਸੀਂ ਕਮੀ ਪੂਰੀ ਕਰ ਸਕਦੇ, ਪਰ ਜਦੋਂ ਤੱਕ ਅਸੀਂ ਸਮਝੋ ਕਿ ਕਿਸੇ ਕੋਲ ਲੈ ਕੇ ਵੀ ਪੈਸੇ ਲੈ ਲਏ, ਪਰ ਸਾਡੇ ਕੋਲ ਮੈਂਟਰ ਨਹੀਂ ਸਹੀ, ਗਾਈਡ ਕਰਨ ਵਾਲਾ ਨਹੀਂ ਸਹੀ, ਤੇ ਪੈਸੇ ਸਾਡੇ ਵੇਸਟ ਹੈ। ਪਰ ਇਸ ਪ੍ਰੋਗਰਾਮ ਦੇ ਵਿੱਚ ਬੈਸਟ ਚੀਜ਼ ਆ ਕਿ ਸਾਨੂੰ ਗਾਈਡ ਕਰਨ ਵਾਲਾ ਜਿਹੜਾ ਪਰਸਨ ਆ, ਉਹ ਖੁਦ ਤਿਆਰੀ ਕਰਵਾ ਰਿਹਾ।
ਮੈਮ, ਕਿੰਨੇ ਬੱਚੇ ਸਕਸੈਸ ਹੋਏ ਨੇ? ਸੈਕੰਡ ਸੈਸ਼ਨ ਹੈਗਾ, ਫਸਟ ਸੈਸ਼ਨ ਦੇ ਵਿੱਚ ਕਿੰਨੇ ਬੰਦੇ ਅ, ਬੱਚੇ ਚੋਂ ਨਿਕਲੇ?
ਫਰਸਟ ਸੈਸ਼ਨ, ਕਿਉਂਕਿ ਇਹ ਟੈਸਟ ਜਿਹੜਾ ਇੰਡੀਆ ਦਾ one of the toughest test ਹੈ, ਸੋ ਫਰਸਟ ਟੈਸਟ ਦੇ ਵਿੱਚ ਜਿਹੜੇ ਆ ਉਹ ਇੱਕ ਬੱਚਾ ਜਿਹੜਾ ਉਹ ਆਈਆਈਐਮ 'ਚ ਗਿਆ ਹੈ, ਜਿਹੜਾ ਕਿ ਮੈਨੂੰ ਲੱਗਦਾ ਕਿ ਹੰਡਰਡ 'ਚੋਂ ਇੱਕ ਕੱਢਣਾ is very good number, ਠੀਕ ਹੈ ਨਾ। ਤੇ ਅ, ਦੂਸਰਾ, ਕਿਉਂਕਿ ਲੱਖਾਂ ਲੋਕ ਪੂਰੇ ਇੰਡੀਆ 'ਚੋਂ ਟੈਸਟ ਦਿੰਦੇ ਨੇ, ਰਾਈਟ? ਤੇ ਅ, ਦੋ ਤਿੰਨ ਬੱਚੇ ਨੇ ਜਿਹੜੇ ਕਿ ਟੌਪ ਵੀ ਸਕੂਲਸ ਦੇ ਵਿੱਚ, ਜਿੱਦਾਂ ਸਿੰਬਾਇਸਿਸ ਹੋ ਗਿਆ, ਠੀਕ ਹੈ। ਸੋ ਅਦਰ ਇੰਸਟੀਚਿਊਟ ਵੀ ਹੈਗੇ ਜਿਹੜੇ ਆਈਆਈਐਮ ਤੋਂ, ਆਈਆਈਐਮ ਤੇ ਇਕੱਈ ਹੀ ਆ ਪੂਰੇ ਇੰਡੀਆ ਦੇ ਵਿੱਚ, ਠੀਕ ਹੈ। ਸੋ ਆਈਆਈਐਮ ਤੋਂ ਬਾਅਦ ਇੱਕ ਲੰਬੀ ਲਿਸਟ ਆਉਂਦੀ ਬਿਜ਼ਨਸ ਸਕੂਲ ਦੀ। ਸੋ ਦੂਜੀਆਂ ਗਰਲਸ ਜਿਹੜੀਆਂ ਵਾ ਉਹ ਉਹਨਾਂ ਨੇ ਅਦਰ ਇੰਸਟੀਚਿਊਟਸ ਦੇ ਵਿੱਚ ਅ, ਜਿਹੜਾ ਉਹਨਾਂ ਦੀ ਸਿਲੈਕਸ਼ਨ ਹੋ ਗਈ। ਬਟ ਇਹ ਹੈ ਕਿ ਤਿਆਰੀ ਕਰਨਾ ਇੱਕ ਬੜੀ ਵੱਡੀ ਗੱਲ ਹੁੰਦੀ ਹੈ, ਹਨਾ। ਹੁਣ ਅ, ਜਿਹੜਾ ਰੈਂਕ ਹੈ, ਉਹ ਆਪਾਂ ਆਈਪੀਐਸ, ਆਈਏਐਸ, ਆਈਐਫਐਸ ਬਣਦੇ ਆ, ਜ਼ਰੂਰੀ ਨਹੀਂ ਕਿ ਹਰ ਇੱਕ ਦਾ ਛੇ ਰੈਂਕ ਆ ਜਾਏ, ਤੇਰਾਂ ਰੈਂਕ ਆ ਜਾਏ, ਪਰ ਜਿਹੜੀ ਉਹਨੇ ਦੋ ਸਾਲ ਤਿਆਰੀ ਕੀਤੀ ਹੁੰਦੀ ਆ, ਇੱਕ ਸਾਲ ਤਿਆਰ, ਉਹੀ ਉਹਨੂੰ ਇੰਨਾ ਇੰਟੈਲੀਜੈਂਟ ਬਣਾ ਦਿੰਦੀ ਆ। ਪਰ ਜੇ ਸਾਨੂੰ ਕੋਈ ਜਿਵੇਂ ਇਦਾਂ ਕੰਪੀਟੀਟਿਵ ਐਗਜ਼ਾਮਸ ਦੀ ਫ੍ਰੀ ਤਿਆਰੀ ਕਰਵਾ ਰਿਹਾ ਹੈ, ਠੀਕ ਆ, ਤੇ ਫਿਰ ਸਾਨੂੰ ਕਰ ਲੈਣੀ ਚਾਹੀਦੀ।
ਅੱਛਾ ਮੈਮ, ਇੱਕ ਲਾਸਟ ਸਵਾਲ ਹੈਗਾ ਅ, ਕਿ ਸਪੈਸ਼ਲ ਗਰਲਸ ਵਾਸਤੇ ਕਿਉਂ ਹੋਈ ਹੈ?
ਹਾਂ, ਗਰਲਸ ਵਾਸਤੇ ਮੇਰਾ ਇਹੀ ਮੈਸੇਜ ਆ ਕਿ ਪੜ੍ਹਨਾ ਬਹੁਤ ਜ਼ਰੂਰੀ ਆ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਐਸੇ ਮੌਕੇ ਆਉਣੇ ਆ ਜਦੋਂ ਅਸੀਂ ਨਿਰਾਸ਼ ਹੁੰਦੇ ਆ, ਅਸੀਂ ਵੱਖ-ਵੱਖ ਰਿਲੇਸ਼ਨਸ 'ਚ ਜਾਂਦੇ ਆ, ਕੋਈ ਕਿਸੇ ਦੀ ਆਪਾਂ ਡਾਟਰ ਆ, ਕਿਸੇ ਦੀ ਵਾਈਫ ਆ, ਕਿਸੇ ਦਾ you know mother ਆ, ਠੀਕ ਹੈ। ਸੋ ਜ਼ਿੰਦਗੀ 'ਚ ਬੜੇ ਉਤਾਰ ਚੜ੍ਹਾਅ ਆਉਂਦੇ ਆ। ਜ਼ਿੰਦਗੀ ਵਿੱਚ ਸਭ ਕੁਝ ਸਾਡੇ ਕੋਲੋਂ ਚੱਲ ਵੀ ਜਾਂਦਾ ਵਾ, ਸਾਡਾ ਬਣ ਵੀ ਜਾਂਦਾ ਵਾ, ਠੀਕ ਆ, ਪੈਸਾ ਖਤਮ ਹੋ ਜਾਂਦਾ, ਬਿਜ਼ਨਸ ਖਤਮ ਹੋ ਜਾਂਦੇ, ਬਿਜ਼ਨਸ ਬਣ ਜਾਂਦੇ। ਸਾਨੂੰ ਹੁਣ ਮੇਰੇ ਵਰਗੇ ਨੂੰ ਨਾਰਮਲ ਇੱਕ you know ਆਮ ਪਿੰਡ ਦੀ ਹੋ ਕੇ ਜਿਹੜਾ ਵਾ ਉਹ ਪ੍ਰਧਾਨ ਮੰਤਰੀ ਤੱਕ ਜਾਣ ਦਾ ਮੌਕਾ ਮਿਲਿਆ। ਸੋ ਸਾਰਾ ਜ਼ਿੰਦਗੀ 'ਚ ਬੜਾ ਕੁਝ ਹੁੰਦਾ।
ਪਰ ਜੇ ਕਿ ਸਾਡੇ ਕੋਲ education ਆ ਤੇ ਅਸੀਂ ਕਦੀ ਵੀ ਨਹੀਂ ਡਿੱਗਦੇ, ਠੀਕ ਹੈ। ਸਾਡੇ ਕੋਲ ਸਾਰਾ ਕੁਝ ਕੋਈ ਖੋਹ ਲੇ, ਇੱਕ ਇੱਕ ਰੁਪਿਆ ਸਾਡਾ ਖੋਹ ਲੇ, ਸਾਰਾ ਬਿਜ਼ਨਸ ਖੋਹ ਲੇ, ਸਾਡੀ ਜਿਹੜੀ ਮਰਜ਼ੀ ਚੀਜ਼ ਜਿਹੜੀ ਆ ਉਹ ਚਲ ਜੇ, ਸਾਡੇ ਰਿਸ਼ਤੇ ਚਲ ਜਾਣ, ਸਾਡੇ ਕੋਲੋਂ ਕੋਈ ਚੀਜ਼ ਚਲ ਜੇ, ਬਟ ਇਹ ਆ ਕਿ ਜਿਹੜਾ ਬੱਚਾ ਪੜ੍ਹਿਆ ਅਤੇ ਜਿਹੜੀ ਲੇਡੀਜ਼ ਪੜ੍ਹੀ ਆ, ਠੀਕ ਹੈ, ਜਿਹੜੀ ਜਿਨ੍ਹਾਂ ਨੇ ਆਪਣੀ ਬੇਟੀਆਂ ਨੂੰ ਪੜ੍ਹਾ ਤਾ, ਉਹ ਸਦਾ ਹੀ ਆਪਣੇ ਪੇਰੈਂਟਸ ਦੀਆਂ ਥੈਂਕਫੁਲ ਰਹਿਣਗੀਆਂ ਕਿ ਤੁਸੀਂ ਸਾਨੂੰ ਪੜ੍ਹਾਇਆ ਅਤੇ ਅਸੀਂ ਬਾਰ-ਬਾਰ ਜ਼ੀਰੋ ਤੋਂ ਹੀਰੋ ਬਣ ਸਕਦੀਆਂ, ਠੀਕ ਹੈ ਨਾ। ਫਿਰ ਆਪਣਾ ਕਮਾਈ ਦਾ ਸਾਧਨ ਬਣਾ ਸਕਦੀਆਂ। ਸਮਝੋ ਉਹਨੇ ਪੰਜ ਲੱਖ ਤੋਂ ਛਾਲ ਮਾਰ ਕੇ ਥੱਲੇ ਡਿੱਗ ਗਈ, ਠੀਕ ਹੈ, ਪਰ ਉਹਦੇ 'ਚ ਜੇ ਪੜ੍ਹਾਈ ਦਾ ਹੁਨਰ ਹੋਏਗਾ ਤਾਂ ਉਹ ਪੰਜ ਪੰਜ ਹਜ਼ਾਰ ਜੋੜ ਕੇ ਫਿਰ ਉੱਥੇ ਪਹੁੰਚ ਜਾਏਗੀ। ਹਾਂਜੀ, thank you ਜੀ, thank.